ਕਾਜੂ ਜਿਹੜੇ ਕਾਜੂ, ਉਹ ਬਦਾਮ ਕਾਜੂ ਵਾਲੇ ਕਾਜੂ?
ਹਾਂਜੀ ਹਾਂਜੀ, ਬਦਾਮ ਕਾਜੂ ਵਾਲੇ ਕਾਜੂ।
ਮੈਂ ਕਿਹਾ ਕਿਸੇ ਹੋਰ ਚੀਜ਼ ਦਾ ਨਾਂ ਰੱਖੀ ਬੈਠੇ ਹੋ ਲੈ।
ਨਹੀਂ ਨਹੀਂ, ਕਾਜੂ ਜੀ।
ਮੈਂ ਤਾਂ ਕਾਜੂ ਨੇੜੇ ਹੋ ਕੇ ਦੇਖਣ ਦੇ ਵੀ ਇਹ ਕਾਜੂ ਦਾ ਬੂਟਾ ਕਿਹੋ ਜਿਹਾ ਹੁੰਦਾ।
ਹਾਂਜੀ ਹਾਂਜੀ, ਹਾਂ ਹੋ ਜਾਂਦਾ ਜੀ।
ਹੋ ਇਹਦਾ ਫਲ ਹੀ ਬਹੁਤ ਪਿਆ ਤੁਹਾਡੇ।
ਆਹ ਫਰੂਟਿੰਗ ਆਈ ਹੋਈ ਹੈ ਜੀ।
ਇਹਨੂੰ ਸੇਵਾ ਸੰਭਾਲ ਵੱਧ ਚਾਹੀਦੀ ਹੋਊਗੀ ਬੌਸ।
ਨਹੀਂ, ਆਮ ਨੋਰ ਇਹਦੀ ਵੀ ਜੀ ਇਹ 10 kg ਦੇ ਵਿੱਚ ਹੈ, 10 ਜਾਮਣਾ ਜਿਹੜੀਆਂ ਕਿਲੋ ਦੀਆਂ ਹੁੰਦੀਆਂ ਨੇ।
10 ਜਾਂ ਮਤਲਬ ਕਿਲੋ ਦੀ ਨਹੀਂ, 100 ਗ੍ਰਾਮ ਦੀ ਇੱਕ ਹੋ ਗਈ।
ਹਾਂਜੀ, 100 ਗ੍ਰਾਮ ਦੀ ਇੱਕ ਹੋ ਗਈ ਜੀ।
100 ਗ੍ਰਾਮ ਦੀ ਇੱਕ ਜਾਮਣ ਲੱਗਣੀ ਹੈ ਤੇ 10 ਹੋ ਗਈਆਂ ਤੇ ਕਿਲੋ ਹੋ ਜਾਣੀ ਆ।
ਹਾਂਜੀ, ਜਾਂਦਾ ਹੈ। ਆਹ ਦੇਖੋ, ਹਾਂਜੀ, ਸਾਰੇ ਸਾਲ ਲੱਗੀ ਜਾਂਦਾ,
ਅੱਛਾ, ਸਾਰਾ ਸਾਲ ਹੀ ਲੱਗੀ ਜਾਂਦਾ। ਮੈਂਗੋ ਸ਼ੇਕ ਹੀ ਚੱਲੇ ਯਾਰ ਸਾਰਾ ਸਾਲ, ਬਸ ਗੱਲ ਮੁੱਕਦੀ ਹੈ।
ਸਾਰਾ ਸਾਲ।
ਇਹ ਹਾਂ,
ਇਹ ਵਾਲੀ ਹੈ ਜੀ ਜਿਹੜੀ ਅੱਜ ਦੇ ਟਾਈਮ ਦੀ ਹੈ, ਸਭ ਤੋਂ ਟੌਪ ਬਰੀਡ ਦੇ ਵਿੱਚ ਆਉਂਦਾ ਜੀ।
ਇਹ ਅਮਰੂਦ
ਹਾਂਜੀ, ਇਹ ਤਾਈਵਾਨ ਹੈ ਜੀ।
ਤਾਈਵਾਨ, ਓਕੇ।
ਹਾਂਜੀ, ਇਹਨੂੰ ਛੋਟੇ ਨੂੰ ਹੀ ਫਰੂਟ ਆ ਜਾਂਦਾ ਹੈ। ਇਹਦੀ ਆ ਫਲਾਵਰਿੰਗ ਹੈ, ਛੋਟੇ ਜਿਹੇ ਬੂਟੇ ਨੂੰ ਫਰੂਟਿੰਗ ਆਉਂਦੀ ਆ। ਬਾਗ
ਅੱਛਾ, ਇਹ ਨਵੇਂ ਹੀ ਕੱਢ, ਇਹ ਅਮਰੂਦ ਆ ਇਹ?
ਅਮਰੂਦ ਹੈ ਜੀ, ਨਾ ਹੀ ਇਹਨੂੰ ਅਮਰੂਦ ਮੰਨ ਸਕਦੇ ਆ ਜੀ, ਨਾ ਹੀ ਸਟ੍ਰਾਬੇਰੀ ਮੰਨ ਸਕਦੇ ਆ।
ਹਾਂ,
ਇਹਦਾ ਜਿਹੜਾ ਕਲਰ ਹੋਊਗਾ ਰੈੱਡ ਹੁੰਦਾ ਜੀ, ਫਰੂਟ ਦਾ ਕਲਰ ਹੈ। ਸਾਈਜ਼ ਇਹਦਾ ਨਾਰਮਲ ਹੁੰਦਾ ਇੰਨਾ ਕੁ ਜੀ, ਖਾਣ ਨੂੰ ਮਿੱਠਾ।
ਤੇ ਪੱਤੇ ਅਮਰੂਦਾਂ ਵਾਲੇ ਨਹੀਂ ਹੈ ਨਾ, ਜਾਂ ਪੱਤੇ ਹੋਰ ਤਰ੍ਹਾਂ ਦੇ ਲੱਗਦੇ ਆ।
ਹਾਂਜੀ, ਜਿਹੜੀ ਹਾਂਜੀ ਪੱਤਾ
ਉਹ ਜਿਹੜਾ ਉਹ ਵਾੜ ਜੀ ਕਰਦੇ ਆ ਬੂਟੇ ਦੀ, ਸਿਓ ਖਾਣੇ ਆ, ਸਿਓ ਖਾਣੇ ਆ।
ਆ ਲਓ।
ਹਾਂ ਲੈ, ਲੱਗੇ ਹੋਏ ਆ ਇਹਨੂੰ। ਕਮਾਲ ਆ, ਕਿੰਨੇ ਚਿਰ ਦਾ ਬੂਟਾ ਇਹ?
ਇਹ HR breed ਹੈ ਵੀ ਜੀ, ਰੂਟ ਸਟਾਕ ਦੇ ਉੱਤੇ ਹੈ ਇਹ।
ਹਾਂ ਯਾਰ ਦੇਖ ਲੈ।
ਜਿਹੜੀ ਇਹ ਵਾਲੀ ਬਰੀਡ ਹੈ ਰੂਟ ਸਟਾਕ ਦੇ ਉੱਤੇ ਹੈ।
ਆਹ ਦੇਖਿਓ ਅੰਬਾਂ ਨੂੰ ਬੂਰ ਕਿੰਨਾ ਪਿਆ ਹੋਇਆ। ਇੱਕ ਅੰਬ ਤੇ ਨਹੀਂ ਪਿਆ, ਸਾਰਿਆਂ ਤੇ ਹੀ ਪਿਆ ਹੋਇਆ ਵਾ। ਮਤਲਬ ਪੰਜਾਬ ਦੀ ਧਰਤੀ ਵੀ ਹੁਣ ਇਹਨਾਂ ਨੂੰ ਵਫਾ ਕਰਨ ਲੱਗ ਗਈ ਆ। ਧਰਤੀ ਤਾਂ ਪਹਿਲਾਂ ਹੀ ਵਫਾ ਕਰਦੀ ਸੀ, ਮਤਲਬ ਹੁਣ ਹੋ ਜਾਂਦੇ ਆ ਅੰਬ। ਅੰਬ ਇਹਦੇ ਲਾਉਣ ਦੀ ਤਕਨੀਕ ਵੀ ਆ, ਖਾਸ ਤਰੀਕੇ ਦੇ ਅੰਬ ਆ। ਇਹ ਤੋਂ ਬਿਨਾਂ ਇਹ ਅੰਬ ਹੀ ਨਹੀਂ ਇਕੱਲੇ, ਅਮਰੂਦ ਵੀ ਹੈਗੇ ਆ। ਸਾਰਾ ਕੁਝ ਦਿਖਾਵਾਂਗੇ ਤੁਹਾਨੂੰ। ਇਸ ਵਕਤ ਮੈਂ ਮਲੇਰਕੋਟਲੇ Golden nursery ਚ ਆ। ਹਸਨ ਸਾਹਿਬ ਆਪਣੇ ਨਾਲ। ਵੀਰ ਜੀ ਸਤਿ ਸ੍ਰੀ ਅਕਾਲ, ਕੀ ਹਾਲ ਨੇ? ਠੀਕ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਠੀਕ ਹੈ ਜੀ।
ਬਾਈ ਜੀ ਇਹ ਕਿਹੜੀ ਨਸਲ ਆ ਇਹ?
ਇਹ ਵੀ ਜੀ ਜਾਪਾਨੀ ਮਿਆਜ਼ਾਕੀ ਹੈ ਜੀ।
ਜਾਪਾਨੀ ਮਿਆਜ਼ਾਕੀ। ਇਹ ਆਪਣੇ ਹੋ ਜੂ?
ਹਾਂਜੀ, ਇਹ 2 ਸਾਲ ਪੁਰਾਣਾ ਬੂਟਾ ਪਿਆ ਆਪਣੇ ਕੋਲੇ ਜੀ।
ਅੱਛਾ, ਇਹ ਆਪਣੇ ਬਾਬਾ, ਅੱਛਾ 2 ਸਾਲਾਂ ਦਾ ਵਾ, ਮਤਲਬ 2 ਸਾਲ ਬਾਅਦ ਫਲ ਲੱਗਦਾ ਇਹਨੂੰ।
ਹਾਂਜੀ ਹਾਂਜੀ,
ਤੇ ਦੂਜੇ,
ਨਹੀਂ ਇਹਦੇ ਛੋਟੇ ਬੂਟੇ ਜਿਹੜੇ ਉਹਨਾਂ ਨੂੰ ਵੀ ਫਰੂਟ ਆਇਆ ਹੋਇਆ ਜੀ, ਜਿਹੜੇ ਛੋਟੇ ਬੂਟੇ ਆ।
ਅੱਛਾ ਚਲੋ ਇਹ ਤਾਂ ਵੱਡਾ ਹੋਇਆ, ਇਹਦਾ ਮਤਲਬ
ਹਾਂਜੀ ਹਾਂਜੀ, ਇਹ ਪੂਰਾ ਤਿਆਰ ਹੈ ਜੀ, ਫਰੂਟਿੰਗ ਨੂੰ ਹੈ, ਤਿਆਰ ਹੈ। ਆ ਦੇਖੋ ਫਰੂਟ ਬਣਨ ਲੱਗਿਆ ਹੋਇਆ ਇਹਦਾ ਸਾਰਾ।
ਜੀ ਜੀ ਜੀ, ਆ ਦੇਖੋ। ਹਾਂ, ਮੈਨੂੰ ਇਹ ਹੱਥ ਨਾਲ ਝੜ ਨਾ ਜਾਵੇ ਕਿਤੇ, ਡਰ ਜਿਹਾ ਲੱਗਦਾ।
ਕਰਿਓ ਟੇਢਾ ਥੋੜਾ ਜਿਹਾ। ਆ ਦੇਖੋ ਜੀ ਫਰੂਟਿੰਗ ਆ ਦੇਖੋ ਬਣਨ ਲੱਗੀ ਹੋਈ ਹੈ ਜੀ।
ਹਾਂ ਬਿਲਕੁਲ, ਆਹ ਦੇਖੋ, ਹਾਂ ਆਹ ਦੇ ਨਿੱਕੇ ਨਿੱਕੇ ਅੰਬ ਲੱਗਣੇ ਸ਼ੁਰੂ ਹੋ ਚੁੱਕੇ ਆ।
ਆ ਦੇਖੋ ਜੀ, ਆ ਦੇਖੋ,
ਹਾਂ, ਇਹ ਕਿਵੇਂ, ਕਿਸ ਤਰੀਕੇ ਦਾ ਸਵਾਦ ਹੁੰਦਾ ਇਹਨਾਂ ਦਾ, ਕਿਵੇਂ ਆ ਇਹ?
ਇਹ ਹੈ ਜਿਹੜਾ ਸਭ ਤੋਂ ਮਹਿੰਗਾ ਫਰੂਟ ਹੈ ਜੀ ਇਹਦਾ, ਸਭ ਤੋਂ ਮਹਿੰਗਾ ਅੰਬ ਹੈ ਜੀ, ਦੁਨੀਆ ਦਾ ਸਭ ਤੋਂ ਮਹਿੰਗਾ ਅੰਬ ਜਿਹੜਾ ਮਿਆਜ਼ਾਕੀ ਹੈ, ਜਾਪਾਨੀ ਮਿਆਜ਼ਾਕੀ।
ਇਹ ਸਭ ਤੋਂ ਮਹਿੰਗਾ ਅੰਬ ਆ। ਕਮਾਲ। ਮਿਆਜ਼ਾਕੀ, ਜਾਪਾਨੀ ਮਿਆਜ਼ਾਕੀ।
ਹਾਂਜੀ, ਇਹਦਾ ਜਿਹੜਾ ਫਰੂਟ ਦਾ ਕਲਰ ਆ ਉਹ ਉੱਪਰੋਂ ਰੈੱਡ ਹੁੰਦਾ ਜੀ।
ਅੱਛਾ, ਇਹਦੀ ਇਹ ਖਾਸੀਅਤ ਆ।
ਹਾਂਜੀ ਹਾਂਜੀ ਹਾਂਜੀ,
ਤੇ ਆਪਾਂ ਹੋਰ ਦੇਖੀਏ ਬੂਟੇ ਕਿਹੜੇ ਪਾਸੋਂ ਚੱਲ ਕਿੱਧਰੋਂ? ਹਾਂਜੀ, ਤੇ ਆਹ ਤਾਂ ਅੰਬ ਹੋ ਗਏ, ਅੰਬਾਂ ਦੀਆਂ ਹੋਰ ਨਸਲਾਂ ਵੀ ਦਿਖਾਵਾਂਗੇ। ਹਜੇ ਤੱਕ ਗੱਲ ਹਾਂ ਸ਼ੁਰੂ ਹੀ ਕੀਤੀ ਆ ਗੱਲ।
ਅੰਬਾਂ ਦੀਆਂ ਤਾਂ ਸਾਰੀਆਂ ਨਸਲਾਂ ਮਿਲ ਜਾਣਗੀਆਂ ਜੀ।
ਆਪਾਂ ਆਹ ਹੈਗੇ ਆ ਅਮਰੂਦ, ਤੇ ਅਮਰੂਦ ਲੱਗੇ ਹੋਏ ਆ।
ਅਮਰੂਦ ਦੀਆਂ ਜੀ, ਅਮਰੂਦ ਦੀਆਂ ਵੱਖਰੀਆਂ ਵੱਖਰੀਆਂ ਨਸਲਾਂ ਨੇ ਜੀ।
ਇਹ ਕਿਹੜੀ ਨਸਲ ਆ ਜੀ?
ਹਾਂਜੀ, ਜਿਹੜੀ ਇਹ ਵਾਲੀ ਹੈ ਜੀ, ਜਿਹੜੀ ਅੱਜ ਦੇ ਟਾਈਮ ਦੀ ਹੈ, ਸਭ ਤੋਂ ਟੌਪ ਬਰੀਡ ਦੇ ਵਿੱਚ ਆਉਂਦਾ ਜੀ।
ਹਾਂ, ਇਹ ਅਮਰੂਦ
ਹਾਂਜੀ, ਇਹ ਤਾਈਵਾਨ ਹੈ ਜੀ।
ਤਾਈਵਾਨ, ਓਕੇ।
ਹਾਂਜੀ, ਇਹਨੂੰ ਛੋਟੇ ਨਹੀਂ ਫਰੂਟ ਆ ਜਾਂਦਾ ਏ। ਇਹਦੀ ਆ ਫਲਾਵਰਿੰਗ ਹੈ, ਛੋਟੇ ਜਿਹੇ ਬੂਟੇ ਨਹੀਂ ਫਰੂਟਿੰਗ ਆਉਂਦੀ ਆ। ਬਾਗ ਦੇ ਹੁਣ ਇਹ ਸਭ ਤੋਂ ਜ਼ਿਆਦਾ ਚੱਲ ਰਿਹਾ, ਥੋੜ੍ਹੀ ਜਗ੍ਹਾ ਦੇ ਵਿੱਚ ਲੱਗਦਾ ਜੀ।
ਜੀ।
ਹਾਂਜੀ, ਥੋੜ੍ਹੀ ਜਗ੍ਹਾ ਘੇਰਦਾ, ਹਾਈਟ ਛੋਟੀ ਰਹਿੰਦੀ ਆ, ਫਰੂਟਿੰਗ ਵੀ ਲਾਜਵਾਬ ਹੈ। 3 ਵਾਰੀ ਫਰੂਟ ਦਿੰਦਾ ਸਾਲ ਦੇ ਵਿੱਚ, 3 ਵਾਰੀ ਜੀ।
ਸਾਲ ਚ ਤਿੰਨ ਵਾਰੀ, ਬਹੁਤ ਕਮਾਲ। ਇਹ ਕਿੰਨੇ ਸਾਲ ਚਿਰ ਦਾ ਬੂਟਾ ਇਹ?
ਇਹ ਤਾਂ 6 ਮਹੀਨਿਆਂ ਦਾ ਬੂਟਾ ਜੀ।
ਅੱਛਾ, ਇਹ ਕਿੱਡਾ ਕੁ ਆਕਾਰ ਹੋ ਜਾਂਦਾ ਇਹਦਾ?
5 ਫੁੱਟ ਦੀ ਹਾਈਟ ਹੀ ਰਹਿੰਦੀ ਹੈ, 5 ਫੁੱਟ ਦੀ ਹਾਈਟ ਰਹਿੰਦੀ ਹੈ।
5 ਫੁੱਟ ਦੀ ਹਾਈਟ ਰਹਿੰਦੀ ਹੈ। ਤੇ ਜੇ ਆ ਇੱਕ ਗੋਲ ਜੇ ਪਏ ਆਹ, ਇਹ ਆਹ ਆਹ
ਹਾਂਜੀ, ਜੇ ਇੱਕ ਇਹ ਵਾਲਾ ਜੀ, ਇਹ ਰੈੱਡ ਡਾਇਮੰਡ ਹੈ ਜੀ।
ਇਹ ਰੈੱਡ ਡਾਇਮੰਡ
ਹਾਂਜੀ, ਇਹਦਾ ਡਬਲ ਫਲੇਵਰ ਹੈ, ਡਬਲ ਟੇਸਟ ਹੈ, ਵਿੱਚੋਂ ਬਿਲਕੁਲ ਰੈੱਡ ਹੋਊਗਾ, ਬੀਜ ਵੀ ਇਹਦੇ 'ਚ 4-5 ਹੀ ਹੋਣਗੇ।
ਜੀ। ਤੇ ਫਲੇਵਰ ਕਿਹੜੇ ਕਿਹੜੇ ਦਿੰਦਾ ਇਹ?
ਹਾਂਜੀ, ਖਰਬੂਜੇ ਤੇ ਅਮਰੂਦ ਦਾ ਜੀ, ਦੋ ਸਵਾਦਾਂ ਵਾਲਾ ਜੀ ਇਹ।
ਅੱਛਾ, ਦੋ ਸਵਾਦਾਂ ਵਾਲਾ ਇਹ। ਵਾਹ ਜੀ ਵਾਹ, ਕਮਾਲ।
ਹਾਂਜੀ, ਇਹ ਹੈਗਾ ਜੀ ਐਪਲ ਕ੍ਰੋਸ।
ਹਾਂਜੀ, ਐਪਲ ਕ੍ਰਾਸ, ਹਾਂ ਇਹ ਗੋਲ ਆ ਇਹ
ਹਾਂਜੀ, ਇਹਦਾ ਹਾਂਜੀ ਬਿਲਕੁਲ ਹੀ ਗੋਲ ਅਮਰੂਦ ਹੋਊਗਾ ਜੀ ਇਹਦਾ। ਹਜੇ ਤਾਂ ਫਰੂਟਿੰਗ ਦੀ ਸਟਾਰਟਿੰਗ ਹੈ, ਫਰੂਟ ਵੀ ਇਹ ਵੀ 12 ਮਹੀਨੇ ਚੱਲਦਾ, ਪਰ ਫਰੂਟ ਦਾ ਇਹਦਾ ਸਾਈਜ਼ ਨੋਰਮਲ ਹੁੰਦਾ ਜੀ, ਟੇਸਟ ਦੇ ਵਿੱਚ ਸਭ ਤੋਂ ਵੱਖਰਾ ਹੈ।
ਜੀ। ਜੀ। ਅੱਛਾ, ਤੇ ਕੱਦ ਕਿੱਡਾ ਕੁ ਹੋ ਜਾਂਦਾ ਇਹਦਾ?
ਹਾਂਜੀ, ਮਲਾਈ ਵਰਗਾ ਹੈ ਖਾਣ ਨੂੰ ਇਹ। ਹਾਈਟ ਦੇ ਵਿੱਚ 5 ਫੁੱਟ ਜੀ, 5-6 ਫੁੱਟ ਜੀ।
5 ਫੁੱਟ।
ਹਾਂਜੀ
ਜ਼ਿਆਦਾ ਵੱਡੇ ਨਹੀਂ ਜਾਂਦੇ ਮਤਲਬ। ਆਹ ਦੇਖੋ ਲੈ, ਬਹੁਤ ਸੋਹਣੇ ਆ ਤੇ ਇਹਨਾਂ ਕੋਲ।
ਹਾਂਜੀ, ਹੁਸ਼ਿਆਰ ਸਫੈਦਾ ਹੈ ਜੀ ਇਹ।
ਹਾਂਜੀ, ਹੁਸ਼ਿਆਰ ਸਫੈਦਾ, ਇਹ ਬਹੁਤ ਮਸ਼ਹੂਰ ਮੰਨਿਆ ਜਾਂਦਾ
ਹਾਂਜੀ ਹਾਂਜੀ, ਇਹ ਬਾਗ ਦੇ ਲਈ ਲੱਗਦੇ ਆ ਇਹ ਵਾਲੇ ਆ ਜਿਹੜੇ।
ਹੁਸ਼ਿਆਰ ਸਫੈਦਾ।
ਹਾਂਜੀ, ਇੱਕ ਇਹ ਵਾਲਾ ਹੈ, ਬਲੈਕ ਵਾਲਾ ਹੈ ਜੀ, ਬਲੈਕ ਜੀ, ਕਾਲਾ
ਹਾਂ, ਇਹ ਕਿਹੜਾ ਬਲੈਕ ਕਾਲੇ ਅੰਬ? ਕਾਲੇ ਅੰਬ,
ਕਾਲਾ ਅਮਰੂਦ ਜੀ।
ਕਾਲਾ ਅਮਰੂਦ। ਹਾਂ, ਕਾਲਾ ਅਮਰੂਦ।
ਹਾਂਜੀ, ਬਲੈਕ ਵਾਲਾ। ਇਹਦੀ ਵੀ ਫਰੂਟਿੰਗ ਸਟਾਰਟ ਹੈ ਜੀ, ਇਹ ਜਿੰਨੀ ਵੀ ਚਾਹੀਦੀ ਹੈ ਸਾਰੀ ਕੁਆਂਟੀਟੀ ਮਿਲ ਜੂਗੀ।
ਜੀ।
ਇਹ BNR ਹੈ ਜੀ।
BNR
ਹਾਂਜੀ, 1 kg।
1 kg ਮਤਲਬ ਇੱਕ ਅਮਰੂਦ ਕਿਲੋ ਦਾ ਲੱਗੂ, ਕਿਲੋ ਕਿਲੋ ਦੇ ਅਮਰੂਦ ਲੱਗਣਗੇ ਇਹਨੂੰ।
ਹਾਂਜੀ, ਕਿਲੋ ਦਾ ਜੀ, ਕਿਲੋ ਦਾ। ਹਾਂਜੀ,
ਇੱਕ ਨਾ ਜੇ ਜਿਵੇਂ ਅੱਗੇ ਪੁਰਾਣੇ ਆਪਣੇ ਹੁੰਦੇ ਸੀ ਕਲਾਸਿਕ ਜੀ ਪਹਿਲਾਂ ਬੂਟੇ, ਉਹ ਵੀ ਹੁੰਦੇ ਜਿਹੜੇ ਪੁਰਾਣੇ ਜੀ ਜ਼ਮਾਨੇ ਵਾਲੇ, ਕਿ ਨਹੀਂ ਬਦਲ ਗਏ ਹੁਣ?
ਇਹ ਤਾਂ ਹੁਣ ਸਾਰੇ ਹੋਣ ਵਾਲੀਆਂ ਜਿਹੜੀਆਂ ਬਰੀਡਾਂ ਨੇ ਵੀ ਜੀ ਸੁਧਾਰੀ ਇੰਨੀਆਂ ਹੋਈਆਂ ਸੁਧਾਰ ਹੋ।
ਸੁਧਾਰ ਹੋ ਗਏ, ਜਿੱਦਾਂ ਅੱਗੇ ਆਪਣੇ ਸਧਾਰਨ ਘਰਾਂ 'ਚ ਲੱਗੇ ਹੁੰਦੇ ਸੀ ਅੱਗੇ, ਹੈ ਨਾ?
ਹਾਂਜੀ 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 ਹਾਂਜੀ, ਇਹ ਜਿਹੜੀ ਇਹ ਵਾਲੀ ਬਰੀਡ ਹੈ, ਇਹ ਆਮ ਨਾਰਮਲ ਹੈ ਜੀ, ਜਿਹੜੀ ਆਪਣੀ ਦੇਸੀ ਸੀਗੀ, ਦੇਸੀ ਜੀ ਨਸਲ ਹੀ ਜਿਹੜੀ ਆਪਣੀ ਪੁਰਾਣੀ ਹੈ ਦੇਸੀ ਨਸਲ, ਉਹੀ ਨਸਲ ਹੈ ਜੀ।
ਦੇਸੀ ਬਰੀਡ ਮੈਂ ਗੱਲ ਕਰਦਾ
ਨਾ ਇਹ ਖਰਾਬ ਹੁੰਦਾ ਹੈ, ਨਾਰਮਲ ਸਾਈਜ਼ ਰਹਿੰਦਾ ਹੈ, ਖਾਣ ਨੂੰ ਬਿਲਕੁਲ ਵੱਖਰਾ ਹੈ, ਖਾਣ ਨੂੰ ਬਿਲਕੁਲ ਟੇਸਟ ਵਧੀਆ ਹੈ।
ਜੀ। ਹਾਂ, ਕਿਉਂਕਿ ਬਹੁਤੇ ਬੰਦੇ ਪੁੱਛਦੇ ਯਾਰ ਸਾਨੂੰ ਦੇਸੀ ਜੇ ਹਿਸਾਬ ਵਾਲਾ ਚਾਹੀਦਾ, ਹਨਾ ਜੀ।
ਹਾਂਜੀ ਹਾਂਜੀ, ਇੱਕ ਇਹ ਵਾਲਾ ਵੀ ਜੀ, ਇਹ ਹੈਗਾ ਵੀ ਜੀ ਤਾਈਵਾਨ CH9।
ਇਹਦੀ ਕੀ ਖਾਸੀਅਤ ਆ? ਤਾਈਵਾਨ CH9।
ਹਾਂਜੀ, ਇਹਦੀ ਫਰੂਟਿੰਗ ਹੀ ਲਾਜਵਾਬ ਹੈ। ਆਹ ਦੇਖੋ ਤੁਸੀਂ, ਕੱਲੀ ਕੱਲੀ ਬ੍ਰਾਂਚ ਦੇ ਵਿੱਚ ਫਰੂਟ ਹੈ ਇਹਦੇ।
ਤੇ ਹਲੇ ਬੂਟਾ ਪੂਰਾ ਗਿੱਠਕਦਾ ਹੀ ਆ।
ਹਾਂਜੀ, ਬੂਟਾ ਗਿੱਠ ਗਈ ਹੈ, ਆਹ ਦੇਖੋ।
ਜੀ, ਬਹੁਤ ਕਮਾਲ, ਬਹੁਤ ਕਮਾਲ।
ਤੇ ਇਦੋਂ ਬਿਨਾ ਉਹ ਉੱਪਰ ਹੋਰ ਪਿਆ ਸੀ ਕਿ ਨਹੀਂ ਹੋ ਗਏ?
ਹਾਂਜੀ, ਅਮਰੂਦ ਇਹ ਆਪਣੇ ਕੋਲੇ ਸਾਰੀ ਕਿਸਮਾਂ ਮਿਲ ਜਾਣਗੀਆਂ ਅਮਰੂਦ ਦੀਆਂ ਜੀ।
ਤੇ ਆਹ ਪਏ ਆ। ਜਿਹੜਾ ਤੁਸੀਂ ਨਾਂ ਲੈ ਦੋਗੇ ਮਿਲ ਜੂਗੀ, ਅੰਬਾਂ ਦੇ ਵਿੱਚ ਵੀ, ਅਮਰੂਦਾਂ ਦੇ ਵਿੱਚ ਵੀ, ਚੀਕੂ।
ਹਾਂਜੀ ਹਾਂਜੀ ਹਾਂਜੀ। ਇਹ ਸੀਗੇ ਮਸਾਲੇ ਵਾਲੇ ਬੂਟੇ ਜੀ।
ਜੀ ਹਾਂ, ਮਸਾਲੇ ਵਾਲੇ ਬੂਟੇ ਇਹ ਵੀ ਦਿਖਾ ਦਿਓ।
ਹਾਂਜੀ ਹਾਂਜੀ।
ਹਾਂ, ਆਹ ਤਾਂ ਹੈਗਾ ਵਾ ਮੈਕਸ ਮਸਾਲਾ,
ਇਹ ਵੀ ਜੀ ਦਾਲਚੀਨੀ ਹੈ।
ਦਾਲਚੀਨੀ।
ਹਾਂਜੀ।
ਜਿਹੜਾ ਚੌਲਾਂ 'ਚ ਪੱਤਾ ਜਿਹਾ ਪਿਆ ਹੁੰਦਾ।
ਇਹ ਆਹ ਵਾਲਾ ਚੌਲਾਂ ਦੇ ਪੱਤੇ ਵਾਲਾ ਤੇਜ ਪੱਤਾ ਜੀ।
ਅੱਛਾ, ਇਹ ਆਹੋ ਆਹੋ, ਮੈਨੂੰ ਸਮਝ ਨਹੀਂ ਆਉਂਦੀ ਇਹਦਾ ਰੋਲ ਕੀ ਹੋਇਆ ਵਿੱਚ, ਪਤਾ ਲੱਗਦਾ ਇਹਦਾ ਸਮੈਲ ਆਉਂਦੀ ਆ।
ਹਾਂਜੀ ਹਾਂਜੀ। ਇਹ ਵਾਲਾ ਜੀ, ਇਹ ਵਾਲਾ ਹਿੰਗ ਹੈ ਜੀ।
ਜੀ। ਆਹ ਹਿੰਗ, ਹਿੰਗ ਲੱਗਦੀ ਇਹਨੂੰ?
ਹਾਂਜੀ ਹਾਂਜੀ ਹਾਂ, ਲੱਗਦੀ ਹੈ ਜੀ, ਗੂੰਦ ਲੱਗਦੀ ਹੈ ਇਹਨੂੰ।
ਹਿੰਗ ਹੋ ਗਈ। ਅੱਛਾ,
ਹਾਂਜੀ, ਇਹ ਤੇ ਉਹ ਹੈ ਜੀ ਜੈਫਲ।
ਜੈਫਲ, ਲੈ ਜੈਫਲ ਭਾਈ, ਆਹ ਲੈ ਜੈਫਲ ਵੀ ਤੁਹਾਡੇ ਸਾਹਮਣੇ ਆ ਗਿਆ ਜੀ।
ਹਾਂਜੀ। ਆਹ ਲੌਂਗ ਹੈ ਜੀ,
ਆਹ ਲੌਂਗ ਹੋ ਗਿਆ, ਕਰ ਦੂਰੋਂ ਕਰਕੇ ਦਿਖਾ ਦੀ ਵੀ ਕਿਹੋ ਜਿਹੀ ਲੁੱਕ ਆ ਰਹੀ ਹੈ ਸਹੀ। ਇਹ ਲੌਂਗ, ਇਹ ਲੌਂਗ ਦਾ ਲਿਸ਼ਕਾਰਾ, ਇਹ ਦੂਜਾ ਲੌਂਗ ਖਾਣ ਵਾਲਾ।
ਇਹ ਵਾਲਾ ਲੌਂਗ ਦਾ ਜੀ। ਹਾਂਜੀ ਹਾਂਜੀ। ਰੁਦਰਾਕਸ਼ ਮਿਲ ਜੇਗਾ।
ਰੁਦਰਾਕਸ਼ ਇਹ ਵੀ ਹੈ ਨਾ, ਇਹ ਵੀ ਸੋਹਣਾ ਯਾਰ।
ਹਾਂਜੀ।
ਇਹ ਕਿੱਡੇ ਕਿੱਡੇ ਕੇ ਆਕਾਰ ਚ ਹੋ ਜਾਂਦੇ ਜੀ ਇਹ?
ਇਹ ਜਿਹੜੇ ਲੌਂਗ ਵਾਲੇ ਆ, ਇਹ ਤਾਂ 10-10 12-12 ਫੁੱਟ ਦੇ ਹੋ ਜਾਂਦੇ ਆ ਜੀ। ਹਾਂਜੀ। ਇਹ ਵਾਲਾ ਹੋ ਗਿਆ ਔ ਸਪਾਈਸ ਜੀ।
ਔ ਸਪਾਈਸ ਇਹ ਕੀ ਹੁੰਦਾ ਬਈ?
ਹਾਂਜੀ, ਮਿਕਸ ਮਸਾਲਾ ਜੀ।
ਮਿਕਸ ਮਸਾਲਾ, ਮਿਕਸ ਮਸਾਲਾ ਜੀ।
ਹਾਂਜੀ, ਦਾਲ ਸਬਜ਼ੀ ਦੇ ਵਿੱਚ ਪਾਉਣ ਨੂੰ ਜੀ। ਹਾਂਜੀ, ਚਾਹ ਦੇ ਵਿੱਚ ਪਾਉਣ ਨੂੰ। ਇਹ ਮੈਡੀਸਨ plant ਹੀ ਹੈ ਜੀ।
ਇਹ ਪੱਤਾ ਪਾ ਦਈਏ।
ਸ਼ੂਗਰ ਵਾਲਿਆਂ ਵਾਸਤੇ, ਬੀਪੀ ਵਾਲਿਆਂ ਵਾਸਤੇ ਸਭ ਤੋਂ ਵਧੀਆ ਜੀ ਇਹ।
ਹਾਂ, ਆਰਗੈਨਿਕ ਜਿਹਾ ਚੀਜ਼ ਹੈ ਹਨਾ, ਬਹੁਤ ਸੋਹਣੀਆਂ ਚੀਜ਼ਾਂ।
ਹਾਂਜੀ, ਆਰਗੈਨਿਕ ਹੈ ਜੀ।
ਹਾਂ,
ਹਾਂਜੀ, ਆਹ ਇਲਾਇਚੀ ਹੈ ਜੀ ਛੋਟੀ।
ਆਹ ਇਲਾਇਚੀ ਆ, ਆਹ ਨਿੱਕੀ ਇਲਾਇਚੀ, ਇਹ ਕਿੱਡਾ ਕੁ ਹੋ ਜਾਂਦਾ ਵੇ? ਗਮਲੇ 'ਚ ਲੱਗਦਾ ਇਹ?
ਗਮਲੇ 'ਚ ਲੱਗ ਜਾਂਦਾ ਜੀ ਆਮ।
ਇਲਾਇਚੀ ਲੱਗਦੀ ਇਹਨੂੰ? ਕਿਸ ਤਰੀਕੇ ਦਾ ਕੀ ਹੁੰਦਾ ਇਹ?
ਇਲਾਇਚੀ। ਹਾਂਜੀ, ਇਲਾਇਚੀ ਇਹ ਜੇ ਸੀਲੀ ਜਗ੍ਹਾ ਤੇ ਲਗਾਉਣੀ ਹੈ ਜੀ, ਜਿਵੇਂ ਛਾਂ ਵਗੈਰਾ ਦੇ ਵਿੱਚ, ਉੱਥੇ ਇਲਾਇਚੀ ਬਣ ਜਾਂਦੀ ਹੈ ਜੀ।
ਅੱਛਾ,
ਜਿਵੇਂ ਇਕੱਲਾ ਬੂਟਾ ਰੱਖਦੇ ਆ, ਉੱਥੇ ਘੱਟ ਬਣਦੀ ਹੈ।
ਹਾਂ, ਬਲਕਿ ਕਿਉਂਕਿ ਥੋੜਾ ਜਿਹਾ ਮੌਸਮ ਦਾ ਵੀ ਹੈ ਨਾ ਹੋ ਜਾਂਦਾ ਤਾਂ।
ਹਾਂਜੀ ਹਾਂਜੀ ਹਾਂਜੀ, ਮੌਸਮ ਦਾ ਹੁੰਦਾ ਜੀ।
ਪੌਦੇ ਹੈਗੇ ਆ, ਕੋਈ ਤਜਰਬਾ ਕਰਨਾ ਕਰ ਸਕਦਾ ਹੈ ਨਾ।
ਹਾਂਜੀ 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 ਹਾਂਜੀ।
ਤਜਰਬਾ ਕਰਨ ਚ ਕੀ ਜਾਂਦਾ ਕਿਤੇ, ਕਿੰਨਾ ਕੁ ਮਹਿੰਗਾ ਹੋਊਗਾ ਕਿਤੇ। ਤੇ
ਆਹ ਤਾਂ ਆਮ ਨੋਰਮਲ ਹੀ ਚੱਲਦੇ ਆ ਜੀ ਜਿਹੜੇ ਇਹ ਵਾਲੇ, ਹਾਂ, ਨੋਰਮਲ ਚੱਲ ਜਾਂਦੇ ਨੇ।
ਨਾਰਮਲ ਚ ਬਿਲਕੁਲ ਬਿਲਕੁਲ ਨਾਰਮਲ ਚੱਲ ਜਾਂਦੇ ਆ, ਤਜਰਬਾ ਕਰਨ ਚ ਜਾਂਦਾ ਕੁਛ ਨਹੀਂ।
ਹਾਂਜੀ
ਚੱਲ ਗਏ ਅਗਲੇ ਪਾਸੇ ਦੇਖਿਓ ਹੁਣ।
ਹਾਂਜੀ ਹਾਂਜੀ
ਆਜੋ। ਤੇ ਵੀਰੇ ਹੁਣ ਜਾਮਣਾ ਆ ਗਈਆਂ, ਜਾਮਣਾ ਦੇ ਵਿੱਚ ਆ ਗਿਆ।
ਹਾਂਜੀ, ਜਾਮਣ ਜੀ।
ਇਹ ਯਾਦ ਰੱਖਿਓ ਖੰਨਾ ਰੋਡ ਦੇ ਉੱਤੇ ਆਪਾਂ ਆਹ ਦੇਖ ਸਕਦੇ ਹੋ, ਖੰਨਾ ਰੋਡ, ਮਲੇਰਕੋਟਲਾ ਖੰਨਾ ਰੋਡ। ਇਹ
ਇਹ ਤਾਂ ਵੀ ਜੀ ਥਾਈ ਜਾਮਣ ਹੈ, ਬਲੈਕ ਵਾਲੀ, ਜਿਹੜੀ ਕਾਲੀ ਰਾਏ ਜਾਮਣ ਆਉਂਦੀ ਆਪਣੀ।
ਹਾਂ, ਕਾਲੀ ਜਾਮਣ ਜਿਹੜੀ, ਤੇ ਫਲ ਤੈਨੂੰ ਵੀ ਪਿਆ ਫਿਰਦਾ ਹੈ,
ਹਾਂਜੀ, ਫਰੂਟਿੰਗ ਇਹਨੂੰ, ਇਹਦੀ ਹਾਈਟ ਹੈ ਜਿਹੜੀ ਛੋਟੀ ਰਹਿੰਦੀ ਹੈ, ਛੋਟੀ ਦੇ ਵਿੱਚ ਹੀ ਗਿੜਕ ਵੀ ਛੋਟੀ ਹੋਊਗੀ ਜੀ, ਛੋਲਿਆਂ ਦਾ ਦਾਣਾ ਜਿੰਨੀ ਕੁ।
ਛੋਟੀ ਰਹਿੰਦੀ ਆ ਜੀ।
ਹਾਈਟ ਦੇ ਵਿੱਚ ਵੀ ਬੌਣੀ ਰਹੂਗੀ। ਕਿਹੜਾ ਪਹਿਲਾਂ ਪੌੜੀਆਂ ਚੜ੍ਹ ਕੇ ਲਾਉਣੀਆਂ ਪੈਂਦੀਆਂ ਸੀਗੀਆਂ ਜੀ, ਉਹ ਨਹੀਂ ਲਾਉਣੀਆਂ ਪੈਣੀਆਂ ਹੁਣ।
ਮਤਲਬ ਹਾਂ, ਨਾਲੇ ਅੱਗੇ ਨਾਲ ਗੱਲ ਸੀ ਵੀ ਭਾਈ ਜਾਮਣ ਤੇ ਨਾ ਚੜ੍ਹੋ, ਉਹਦੀ ਲੱਕੜ ਮਾੜੀ ਹੁੰਦੀ ਆ।
ਹਾਂਜੀ ਹਾਂਜੀ, ਹਾਈਟ ਦੇ ਵਿੱਚ ਬੌਣੀ ਰਹੂਗੀ ਜੀ ਇਹ।
ਹਾਂ, ਇੱਕ ਜਵਾਕ ਤੋੜ ਸਕਦੇ ਤੁਹਾਡੇ ਬਸ।
ਫਰੂਟਿੰਗ ਵਾਧੂ ਆ। ਹਾਂਜੀ, ਫਰੂਟਿੰਗ ਵਾਧੂ ਹੈ। ਇਹ ਵਾਲੀ ਹੈ ਵਾਈਟ ਜੀ।
ਵਾਈਟ ਸਫੇਦ।
ਹਾਂਜੀ, ਸਫੈਦ, ਇਹਨੂੰ ਵੀ ਫਰੂਟਿੰਗ ਪਈ ਹੋਈ ਹੈ।
ਹੂੰ ਹੂੰ ਨਾ ਇਹ ਫਾਲੇ ਨੂੰ ਵੀ ਆਈ ਜਾਂਦਾ ਲੈ।
ਹਾਂਜੀ, ਇਹਦੀ ਵੀ ਹਾਈਟ ਛੋਟੀ ਰਹਿੰਦੀ ਹੈ। ਇਹ ਹੈਗੀ ਜੀ ਥਾਈ ਕਿੰਗ।
ਥਾਈ ਕਿੰਗ, ਇਹਦੀ ਕੀ ਖਾਸੀਅਤ ਥਾਈ ਕਿੰਗ ਜਾਮਣ ਦੀ?
ਹਾਂਜੀ, ਇਹਦੀ ਵੀ ਜੀ ਇਹ 10 kg ਦੇ ਵਿੱਚ ਹੈ, 10 ਜਾਮਣਾਂ ਜਿਹੜੀਆਂ ਕਿਲੋ ਦੀਆਂ ਹੁੰਦੀਆਂ ਨੇ।
10 ਜਾਂ ਮਤਲਬ ਕਿਲੋ ਦੀ ਨਹੀਂ, 100 ਗ੍ਰਾਮ ਦੀ ਇੱਕ ਹੋ ਗਈ।
ਹਾਂਜੀ, 100 ਗ੍ਰਾਮ ਦੀ ਇੱਕ ਹੋ ਗਈ ਜੀ।
100 ਗ੍ਰਾਮ ਦੀ ਇੱਕ ਜਾਮਣ ਲੱਗਣੀ ਹੈ ਤੇ 10 ਹੋ ਗਈਆਂ ਤੇ ਕਿਲੋ ਹੋ ਜਾਣੀ ਆ।
ਹਾਂਜੀ, ਕਿਲੋ ਹੋ ਜਾਣੀਆਂ। 10 kg ਦੇ ਵਿੱਚ ਆ, ਥਾਈ ਕਿੰਗ ਕਹਿੰਦੇ ਆ ਇਹਨੂੰ।
ਥਾਈ ਕਿੰਗ।
ਹਾਂਜੀ, ਥਾਈ ਕਿੰਗ 10 kg।
10 kg ਕਹਿ ਦਿੰਦੇ ਆ। ਦੇਖੋ ਲੈ, ਇਹ ਵੀ ਇੱਕ ਨਸਲ ਤਿਆਰ ਹੋਈ ਆ।
ਹਾਂਜੀ
ਬਹੁਤ ਇਹਨਾਂ ਕੋਲ ਆ ਵੀ ਇੱਧਰ ਮੰਗਾ ਵੀ ਜਾਮਣਾ ਹੀ ਆ।
ਹਾਂਜੀ, ਇਹ ਵੀ ਜਾਮਣ ਹੈ ਜੀ।
ਹਾਂ,
ਇਹ ਰਾਏ ਹੈ ਵੀਰ ਜੀ।
ਤੇ ਇੱਕ ਹੋਰ ਗੱਲ, ਕੋਈ ਆਪਣਾ ਨਾਂ ਲੈ ਕੇ ਆਵੇ ਭਾਈ, ਰੇਟ ਰੂਟ ਉਵੇਂ ਸੈੱਟ ਕਰ ਲਿਓ ਤੇ ਮਿਹਰਬਾਨੀ ਕਰ ਦਿਓ।
ਹਾਂਜੀ,
ਆਹ ਦੇਖੋ ਲੈ, ਇੱਧਰ ਵੀ ਜਾਮਣਾ
ਕੁਆਂਟੀਟੀ ਜਿੰਨੀ ਚਾਹੀਦੀ ਆ ਉਨੀ ਉਹ ਮਿਲ ਜੇਗੀ ਜੀ।
ਆ ਬਹੁਤ ਪਈ ਆ ਵੈਰਾਈਟੀ।
ਹਾਂਜੀ
ਨਰਸਰੀ ਕਿੱਡੀ ਨਰਸਰੀ ਆ ਬਾਈ ਜੀ, ਤੁਹਾਡਾ ਪੁਰਾਣੇ ਬੰਦੇ ਹੋ ਤੁਸੀਂ।
ਹਾਂਜੀ, ਇਹ ਵੀ ਜੀ ਮੈਂਗੋ ਹੈ, ਥਾਈ ਮੈਂਗੋ ਆਲ ਟਾਈਮ ਦੇ ਵਿੱਚ ਹੈ।
ਤੇ ਆ ਇਹ ਕਿਹੜੇ? All time.
ਹਾਂਜੀ, ਇਹਦੀ ਫਰੂਟਿੰਗ ਵੀ ਸਟਾਰਟ ਹੈ, ਸਾਰਾ ਸਾਲ ਹੀ ਲੱਗੀ ਜਾਂਦਾ ਹੈ। ਆ ਦੇਖੋ, ਹਾਂਜੀ, ਸਾਰੇ ਸਾਲ ਲੱਗੀ ਜਾਂਦਾ,
ਅੱਛਾ, ਸਾਰਾ ਸਾਲ ਹੀ ਲੱਗੀ ਜਾਂਦਾ। ਮੈਂਗੋ ਸ਼ੇਕ ਹੀ ਚੱਲੇ ਯਾਰ ਸਾਰਾ ਸਾਲ, ਬਸ ਗੱਲ ਮੁੱਕਦੀ ਹੈ।
ਸਾਰਾ ਸਾਲ। ਇਹ ਗਮਲੇ ਦੇ ਵਿੱਚ ਵੀ ਲੱਗ ਜੇਗੀ, ਜਿਹੜੀ ਇਹ ਵਾਲੀ ਬਰੀਡ ਹੈ ਗਮਲੇ ਦੇ ਵਿੱਚ ਵੀ ਲੱਗ ਜੇਗੀ।
ਗਮਲੇ 'ਚ ਵੀ ਲੱਗ ਜਾਣਾ। ਮਤਲਬ ਵੀ ਬੂਟਾ ਲਾਉਣ ਵਾਲਾ ਬੰਦਾ ਚਾਹੀਦਾ ਵਾ, ਬਹਾਨਾ ਕੋਈ ਨਹੀਂ।
ਹਾਂਜੀ ਹਾਂਜੀ, ਸਾਂਭਣ ਵਾਲਾ ਹੋਣਾ ਚਾਹੀਦਾ ਜੀ ਇਹਨੂੰ, ਕੇਅਰ ਰੱਖੇ ਨਾ, ਰੈਗੂਲਰ ਚੱਲੀ ਜਾਂਦੇ ਆ ਬੂਟੇ।
ਜੀ, ਆਪਾਂ ਵਧੀਆ ਇੱਧਰ ਨੂੰ ਅਗਲੇ ਪਾਸੇ।
ਹਾਂਜੀ ਹਾਂਜੀ, ਨਿੰਬੂ ਪਿਆ ਵੀਰ ਜੀ।
ਤੇ ਨਿੰਬੂ, ਹਾਂ ਨਿੰਬੂ ਦੀ ਬਹੁਤ ਲੋੜ ਪੈਂਦੀ ਆ ਆਮ।
ਨਿੰਬੂ ਅੱਜ ਦੇ ਟਾਈਮ ਦੇ ਵਿੱਚ ਵੀ ਜੀ ਜਿਹੜਾ 170 ਰੁਪਏ ਕਿਲੋ ਹੈ।
ਇਹ ਕਿਹੜਾ ਵਾ? ਹਾਂ ਜੀ
ਹਾਂਜੀ, ਇਹ ਵਾਲੀ ਜਿਹੜੀ ਬਰੀਡ ਹੈ ਵੀ ਜੀ NRCC 7 ਹੈ ਜੀ।
ਜੀ।
ਹਾਂਜੀ, ਜਿਹੜੀ ਬਾਗ ਦੇ ਲਈ ਸਭ ਤੋਂ ਜ਼ਿਆਦਾ ਬੈਸਟ ਮੰਨੀ ਜਾਂਦੀ ਹੈ, ਨਾਗਪੁਰ ਯੂਨੀਵਰਸਿਟੀ ਦੀ ਬਰੀਡ ਹੈ ਇਹ ਵਾਲੀ ਹੈ ਜਿਹੜੀ।
ਤੇ ਇੱਕ ਮੈਨੂੰ ਦੱਸੋ, ਇੱਕ ਤਾਂ ਹੁੰਦਾ ਛਿਲਕਾ ਪਤਲੇ ਵਾਲਾ, ਇੱਕ ਮੋਟੇ ਛਿਲਕੇ ਵਾਲਾ।
ਹਾਂਜੀ, ਇਹਨੂੰ ਆਹ ਦੇਖੋ, ਇਹਦਾ ਨਾਰਮਲ ਸਾਈਜ਼ ਰਹਿੰਦਾ, ਇਹਨੂੰ ਵੀ ਫਰੂਟਿੰਗ ਸਟਾਰਟ ਹੈ ਜੀ।
ਦੇਖੋ ਲੈ।
ਆਹ ਦੇਖੋ, ਬਲਕ ਦੇ ਵਿੱਚ ਲੱਗਦਾ। ਆਹ ਦੇਖੋ, ਗੁੱਛਿਆਂ ਦੇ ਵਿੱਚ ਫਰੂਟਿੰਗ ਪਹਿਲੀ ਵੀ ਪੁਰਾਣੀ ਵੀ ਲੱਗੀ ਹੋਈ ਹੈ ਤੇ ਆਹ ਦੂਸਰੀ ਵੀ ਆ ਰਹੀ ਹੈ।
ਲੈ।
ਰੈਗੂਲਰ ਲੱਗੀ ਜਾਊਗਾ, ਸਾਲ ਦੇ ਵਿੱਚ 4 ਤੜਾਈਆਂ ਹੁੰਦੀਆਂ ਨੇ ਇਹਦੀਆਂ।
ਇੱਕ ਹੁੰਦਾ ਪਤਲੇ ਛਿਲਕੇ ਵਾਲਾ ਨਿੰਬੂ, ਉਹ ਸਟੋਰ ਕਰਨਾ ਥੋੜਾ ਜਿਹਾ ਔਖਾ ਹੁੰਦਾ, ਖਰਾਬ ਹੁੰਦਾ ਡਰ ਹੁੰਦਾ।
ਹਾਂਜੀ, ਇਹ ਉਹਦੇ ਨਾਲੋਂ ਹਲਕਾ ਜਿਹਾ ਮੋਟਾ ਹੁੰਦਾ ਜੀ।
ਮਤਲਬ ਸਟੋਰ ਕਰਨਾ ਸੌਖਾ ਇਹ।
ਹਾਂਜੀ ਹਾਂਜੀ, ਹਲਕਾ ਜਿਹਾ ਮੋਟਾ ਹੁੰਦਾ ਉਹਦੇ ਨਾਲੋਂ। ਸਟੋਰੇਜ ਵਧੀਆ ਏ ਤੇ ਦੂਸਰੇ ਲੋਟ ਪਾਣੀ ਨੂੰ ਵੀ ਵਧੀਆ ਏ।
ਪਾਣੀ ਨੂੰ ਵੀ ਵਧੀਆ।
ਹਾਂਜੀ,
ਆਹ ਬੂਟਾ ਕਾਹਦਾ ਵਾ? ਆਹ ਕੜੀ ਪੱਤਾ ਆਹ ਵਾਲਾ ਹਨਾ, ਇਹ ਕੜੀ ਪੱਤੇ ਹੋ ਗਏ।
ਇਹ ਕੜੀ ਪੱਤਾ ਹੈ ਜੀ। ਹਾਂਜੀ, ਇਹ ਕੜੀ ਪੱਤਾ ਹੈ ਜੀ। ਆਹ ਉਹ ਹੈ ਜੀ ਸਟੀਵੀਆ, ਜਿਹੜਾ ਸ਼ੂਗਰ ਵਾਲੇ ਉਹ ਮਿੱਠਾ ਜਿਹਾ ਪੱਤਾ ਯੂਜ਼ ਕਰਦੇ ਆ।
ਸਟੀਵੀਆ ਇਹ ਉਹ ਕਹਿੰਦੇ ਹੁੰਦੇ ਆ, ਪਤਾ ਨਹੀਂ ਕੀ ਆ, ਪਤਾ ਹਨਾ, ਸੱਚ ਆ ਕਿ ਝੂਠਾ, ਇਹਦੀ ਕੋਈ ਆਪਾਂ ਪੁਸ਼ਟੀ ਨਹੀਂ ਕਰਦੇ।
ਹਾਂਜੀ ਹਾਂਜੀ, ਸ਼ੂਗਰ ਦੇ ਲਈ। ਹਾਂਜੀ,
ਮਿੱਠਾ ਆ।
ਮਿੱਠਾ ਜਿਹਾ। ਹਾਂਜੀ,
ਠੀਕ ਆ ਚੀਜ਼, ਮਤਲਬ ਜੇ ਕੋਈ ਚਾਹਵੇ ਇਹ ਵੀ ਲਿਆ ਸਕਦਾ।
ਇਹ ਵਾਲਾ ਜੀ। ਹਾਂਜੀ,
ਤੇ ਇਸ ਤੋਂ ਬਾਅਦ ਵੀਰ ਜੀ ਵਧੀਆ, ਆਹ ਬੜਾ ਵੱਡਾ ਰੱਖਿਆ ਬੂਟਾ, ਇਹ ਵੀ ਅੰਬ ਦਾ ਹੀ ਆ।
ਇਹ ਵਿੱਚ ਵੀ ਜੀ ਸ਼ੌਕ ਰੱਖਦੇ ਨੇ ਜਿਹੜੇ ਵੀ ਵੱਡੇ ਬੂਟੇ ਲੱਗਣੇ ਲਾਉਣੇ ਨੇ ਜੀ।
ਹਾਂ, ਦਰਖਤ ਬਣਨ।
ਹਾਂਜੀ, ਵੀ ਦਰਖਤ ਟਾਈਪ ਹੀ ਵੀ ਹੁਣੀ ਨਾਲ ਦੀ ਨਾਲ ਹੀ ਫਰੂਟਿੰਗ ਸਟਾਰਟ ਹੋ ਜਾਵੇ।
ਇੱਕ ਨਾ ਵੱਡੇ ਦਰਖਤ ਲਾਉਣ ਪਿੱਛੇ ਬਹੁਤ ਹੁੰਦਾ ਲੌਜਿਕ ਇਹ ਵੀ ਹੁੰਦਾ ਬਾਈ ਜੀ ਵੀ ਯਾਰ ਚਿੜੀਆਂ ਚੁੜੀਆਂ ਆਲਣੇ ਪਾ ਲੈਣ ਸਾਡੇ ਘਰੇ, ਪੰਛੀ ਪਰਿੰਦਿਆਂ ਨੂੰ ਪਿਆਰ ਕਰਨ ਵਾਲੇ, ਹਨਾ?
ਹਾਂਜੀ, ਨਹੀਂ, ਫਰੂਟਿੰਗ ਇਹ ਜਿਹੜੇ ਇਹ ਵਾਲੇ ਬੂਟੇ ਆ ਵੀ ਜੀ, ਅਗਲੀ ਸਾਲ ਫਰੂਟਿੰਗ ਹੈ ਜਿਹੜੀ ਪੂਰੀ ਲੱਦ ਕੇ ਦੇਣਗੇ। ਘੱਟੋ ਘੱਟ ਇਹਨਾਂ ਨੂੰ 30 30 35 35 ਕਿਲੋ ਫਰੂਟ ਆ ਜਾਏਗਾ ਅਗਲੀ ਵਾਰ। ਜਿਹੜੀ ਇਹ ਵਾਲੀ ਹੈ ਬਰੀਡ ਵੀ ਜੀ, ਇਹ ਸੀਡਲੈਸ ਹੈ।
ਅੱਛਾ।
ਜਮੀ ਛੋਟਾ ਜਿਹਾ ਸੀਡ ਹੁੰਦਾ ਜੀ ਇਹਦਾ।
ਅੱਛਾ।
ਫਰੂਟਿੰਗ ਦਾ ਸਾਈਜ਼ ਵੀ ਵੱਡਾ ਹੋਊਗਾ ਇਹਦਾ, 800-900 ਗ੍ਰਾਮ ਹੋ ਜਾਂਦਾ ਫਰੂਟਿੰਗ ਦਾ ਸਾਈਜ਼।
ਤੇ ਆਹ ਵੀ ਯਾਰ ਬਲ, ਆਹ ਵੀ ਬੂਰ ਤਾਂ ਪੂਰਾ ਹੀ ਪਿਆ ਇਹਨਾਂ ਨੂੰ ਅੰਬਾਂ ਨੂੰ।
ਇਹ ਤੋਤਾ ਪਰੀ ਹੈ ਜੀ।
ਤੋਤਾ ਪਰੀ, ਤੋਤੇ ਵਰਗਾ ਹੁੰਦਾ ਇਹ।
ਹਾਂਜੀ, ਤੋਤੇ ਵਰਗਾ ਹੁੰਦਾ। ਇਹਦੀ ਵੀ ਫਰੂਟਿੰਗ ਸਟਾਰਟ ਹੈ ਜੀ।
ਬਿਲਕੁਲ।
ਕੱਲੇ ਕੱਲੇ ਬੂਟੇ ਨੂੰ ਫਰੂਟਿੰਗ ਸਟਾਰਟ ਹੈ।
ਤੇ ਆਹ ਹੈਗਾ ਵਾ ਸ਼ਾਕਾਹਾਰੀਆਂ ਦਾ ਮੀਟ।
ਕਟਹਲ ਜੀ। ਹਾਂਜੀ।
ਅੱਛਾ, ਕਿਉਂ ਕੋਈ ਫੁੱਲਾਂ ਵਾਲਾ। ਇਹਨੂੰ ਸ਼ਾਕਾਹਾਰੀਆਂ ਦਾ ਮੀਟ ਕਹਿੰਦੇ ਆ, ਕਿਉਂਕਿ ਇਹ ਸਵਾਦ ਜਦੋਂ ਬਣਾਉਂਦੇ ਆ ਤਾਂ ਸਵਾਦ ਮੀਟ ਵਰਗਾ ਬਣਦਾ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਇਹਨੂੰ ਬਹੁਤ ਫਲ ਲੱਗਦਾ, ਜੇ ਫਲ ਇੱਥੇ ਲੱਗ ਗਿਆ, ਇੱਥੇ ਲੱਗ ਗਿਆ, ਜੜ ਤੇ ਲੱਗ ਗਿਆ।
ਇਹ 12 ਮਾਸੀ ਹੈ ਜੀ ਜਿਹੜੀ ਇਹ ਬਰੀਡ ਹੈ।
ਹਾਂ, ਕਿੰਨੇ ਚਿਰ ਬਾਅਦ ਫਲ ਆ ਜਾਂਦਾ ਇਹਨੂੰ?
ਇਹਨੂੰ 3 ਸਾਲ, 3 ਤੋਂ 4 ਸਾਲ ਲੈ ਜਾਂਦਾ ਇਹ ਵਾਲਾ।
ਤੇ ਮੈਂ ਕਹਿੰਦਾ ਵੀ ਸਾਰੇ ਪਿੰਡ ਖਾਈ ਚੱਲੇ ਤੇ ਮੁੱਕਣਾ ਨਹੀਂ।
ਹਾਂਜੀ।
ਇਹਨੂੰ ਬਣਾਉਣ ਦੀ ਵੀ ਕਲਾ ਵਾ।
ਰੈਗੂਲਰ ਰੈਗੂਲਰ ਫਰੂਟ ਲੱਗੀ ਜਾਂਦਾ ਜੀ, 12 ਮਾਸੀ।
ਇਹਨੂੰ ਬਣਾਉਣ ਦੀ ਵੀ ਕਲਾ, ਕਟਹਲ ਕਹਿੰਦੇ ਆ ਇਹਨੂੰ। ਤਾਂ ਆਪਣੇ ਲੋਕਾਂ ਘੱਟ ਖਾਂਦੇ ਆ ਇਹ।
ਹਾਂਜੀ, ਜ਼ਿਆਦਾਤਰ ਆ ਸਾਊਥ, ਬਿਹਾਰ ਬਿਹੂਰ ਦੇ ਜ਼ਿਆਦਾ।
ਤੇ ਬਿਹਾਰ, ਯੂਪੀ, ਮੈਂ ਉੱਧਰ ਖਾਂਦੇ ਦੇਖਿਆ, ਸਵਾਦ ਬਹੁਤ ਬਣਦਾ ਵਾ।
ਹਾਂਜੀ
ਵੱਖਰਾ ਬੂਟਾ ਲਾਉਣਾ ਚਾਹੀਦਾ ਜੀ।
ਹਾਂਜੀ। ਇਹ ਕਾਟੀਮੁਨ ਮੈਂਗੋ ਮਿਲ ਜੇਗਾ ਜੀ।
ਅੱਗੇ।
ਇਹ ਵੀ ਆਲ ਟਾਈਮ ਦੇ ਵਿੱਚ ਆਉਂਦਾ।
ਆਲ ਟਾਈਮ ਦੇ ਵਿੱਚ, ਠੀਕ ਆ।
ਹਾਂਜੀ, ਇਹਦੀ ਵੀ ਫਰੂਟਿੰਗ ਸਟਾਰਟ ਹੈ ਜੀ।
ਹਾਂ ਬਿਲਕੁਲ, ਰੁੱਤ ਆ ਗਈ ਨਾ ਹੁਣ ਗਾਂ
ਉਹ ਦੇਖੋ, ਆਹ ਦੇਖੋ, ਇਹਦਾ ਫਰੂਟਿੰਗ ਆਉਂਦੀ ਹੈ ਜੀ ਇਹਨੂੰ ਵੀ।
ਜੀ।
ਆਹ ਦੇਖੋ, ਸਾਰਾ ਸਾਲ ਹੀ ਫਰੂਟ ਲੱਗਦਾ ਇਹਨੂੰ।
ਲੈ ਆ ਫਰੂਟ ਤਾਂ ਚੱਲ ਪਿਆ ਕੰਮ।
ਹਾਂਜੀ, ਇਹ ਵੀ ਰੈਗੂਲਰ ਲੱਗੀ ਜਾਂਦਾ ਏ।
ਤੇ ਵੀਰ ਜੀ ਇੱਧਰ ਆ ਜਾਓ। ਆਹ ਨਿੰਬੂ ਇਹ ਵੀ
ਨਹੀਂ ਵੀ ਜੀ, ਇਹ ਕੀਨੂ ਹੈ ਜੀ।
ਕਿੰਨੂ ਵੀ ਦਿਖਾ ਦੀ, ਇਹਦੀ ਵੀ ਦੱਸ ਦਿਓ ਤੁਹਾਨੂੰ ਗੱਲਬਾਤ ਕੀ ਆ।
ਇਹ ਕੀਨੂ ਜੀ।
ਇਹ ਕਿਹੜੀ ਨਸਲ ਆ?
ਹਾਂਜੀ, ਇਹ ਆਪਣੇ ਗੰਗਾ ਨਗਰ ਵਾਲਾ ਜੀ, ਮਹਾਰਾਜਾ।
ਇਹ ਕਿਹੜੀ ਨਸਲ? ਮਹਾਰਾਜਾ ਗੰਗਾ ਨਗਰ ਵਾਲਾ,
ਹਾਂਜੀ, ਉਹ ਆਪਣੇ ਮਸੰਮੀ ਪਈ ਹੈ ਜੀ, ਹੈਦਰਾਬਾਦੀ।
ਹੈਦਰਾਬਾਦੀ। ਲੈ ਹੈਦਰਾਬਾਦੀ ਮੌਸਮੀ।
ਹਾਂਜੀ, ਇਹਨੂੰ ਵੀ ਵਿੱਚ ਬੂਟਿਆਂ ਨੂੰ ਫਰੂਟ ਆਇਆ ਹੋਇਆ, ਵੱਡੇ ਬੂਟੇ ਨੇ ਇਹ।
ਜੀ।
ਹਾਂਜੀ,
ਕੋਈ ਖਾਸ ਨੁਕਤਾ ਹੁੰਦਾ ਇਹਨਾਂ ਨੂੰ ਸੰਭਾਲਣ ਦਾ, ਪਾਣੀ ਘੱਟ ਵੱਧ?
ਇਹ ਘੱਟ ਹੀ ਪਾਣੀ ਲੈਂਦੇ ਆ।
ਤੁਹਾਡੇ ਕੋਲੇ ਵਧੀਆ ਹੁੰਦੇ ਆ।
ਇਹ ਵੀ ਜੀ ਪਾਣੀ ਦੇ ਉੱਤੇ ਹੀ ਡਿਪੈਂਡ ਕਰਦਾ ਥੋੜੀ ਜੀ ਨਾ। ਜਦੋਂ ਬੂਟਾ ਲੱਗਦਾ ਏ, ਖਾਦ ਵਗੈਰਾ ਸਹੀ ਪੈ ਜਾਵੇ, ਪਾਣੀ ਨੋਰਮਲ ਆ ਜਾਵੇ ਜੀ, ਫਿਰ ਵਧੀਆ ਚੱਲੀ ਜਾਂਦੇ ਆ।
ਥੋੜੀ ਜਿਹੀ ਜਿਵੇਂ ਬੂਟਾ ਦਿੰਦੇ ਹੋ ਤੁਸੀਂ ਵੀ, ਹਨਾ, ਕੋਈ ਪੁੱਛੇ ਨਾ ਪੁੱਛੇ, ਮਾੜਾ ਜਿਹੀ ਉਹਨੂੰ ਹਦਾਇਤ ਕਰ ਦਿਆ ਕਰੋ,
ਹਾਂਜੀ ਹਾਂਜੀ, ਉਹ ਤਾਂ ਪਹਿਲਾਂ ਹੀ ਕਰਦੇ ਆ ਜੀ ਆਪਾਂ, ਜ਼ਰੂਰ ਕਰਦੇ ਆ ਜੀ।
ਪਰ ਫਿਰ ਵੀ ਲਾਪਰਵਾਹੀ ਹੋ ਜਾਂਦੀ ਉਹਨਾਂ ਵੱਲੋਂ।
ਹਾਂਜੀ ਹਾਂਜੀ
ਹੁਣ ਤੁਹਾਡੇ ਕੋਲ ਵੀ ਤਾਂ ਬੂਟੇ ਖੜੇ ਹੀ ਆ, ਇਹ ਕਿਹੜਾ ਗਾ ਹੁਣ ਪਲਾਸਟਿਕ ਦੇ ਪਏ ਆ, ਕਿਤੇ ਨਾ ਕਿਤੇ ਸੰਭਾਲਦੇ।
ਹਾਂਜੀ ਹਾਂਜੀ, ਬਸ ਕੇਅਰ ਦੇ ਉੱਤੇ ਹੀ ਹੈ ਜੀ ਇਹ।
ਹੁਣ ਤੁਸੀਂ 24
ਹਾਲਾਂਕਿ ਜਿਹੜੀ ਜ਼ਮੀਨ ਦੇ ਵਿੱਚ ਲੱਗਿਆ ਹੋਇਆ ਬੂਟਾ ਹੁੰਦਾ ਜੀ, ਉਹ ਜ਼ਿਆਦਾ ਵਧੀਆ ਰਹਿੰਦਾ, ਥੈਲੀ ਦੇ ਵਿੱਚ ਸਾਂਭਣਾ ਬਹੁਤ ਔਖਾ ਹੁੰਦਾ ਜੀ।
ਔਖਾ ਹੁੰਦਾ ਵਾ।
ਹਾਂਜੀ ਹਾਂਜੀ, ਆਮਲਾ ਜੀ, ਵੱਡੇ ਸਾਈਜ਼ ਵਾਲਾ।
ਆਹ ਔਲੇ ਆ ਵੱਡੇ ਸਾਈਜ਼ ਵਾਲਾ ਔਲਾ, ਤੇ ਦੇਸੀ ਔਲੇ ਵੀ ਹੁੰਦੇ ਆ ਆਪਣੇ ਜਿਹੜੇ ਬਰੀਕ।
ਦੇਸੀ ਵੀ ਮਿਲ ਜੇਗਾ ਜੀ। ਇਹ ਆਪਣੇ ਕੋਲੇ ਚਾਰ ਹੀ ਕਿਸਮਾਂ ਮਿਲ ਜਾਣਗੀਆਂ ਜੀ ਇਹਦੀਆਂ।
ਅੱਛਾ, ਇਹ ਇੱਕ ਲਾਉਣਾ ਪੈਂਦਾ ਕਿ ਦੋ ਲਾਉਣੇ ਪੈ?
ਹਾਂਜੀ, ਇਹ ਸਿੰਗਲ ਹੀ ਹੋ ਜਾਂਦਾ ਜੀ, ਜਿਹੜੀ ਇਹ ਵਾਲੀ ਬਰੀਡ ਹੈ ਸਿੰਗਲ ਹੀ ਹੋ ਜਾਊਗਾ ਜੀ।
ਇਹ ਕਿਹੜੀ ਨਸਲ ਦੱਸੀ ਆ?
ਹਾਂਜੀ, ਇਹ ਵੱਡਾ ਹਾਈਬ੍ਰਿਡ ਵਾਲਾ ਜੀ, ਹਾਂ, ਵੱਡੇ ਵਾਲਾ।
ਹਾਈਬ੍ਰਿਡ। ਇਹਦੇ ਨਰ ਮਾਦਾ ਦਾ ਵੀ ਹੁੰਦਾ ਨਾ ਦੂਜਿਆਂ ਦਾ, ਜਿਹੜੇ ਦੂਜਿਆਂ ਨੂੰ
ਉਹ ਜਿਹੜਾ ਦੇਸੀ ਵਾਲਾ ਜੀ, ਛੋਟੇ ਵਾਲਾ, ਉਹਨੂੰ ਹੁੰਦਾ ਜੀ।
ਉਹਨੂੰ ਹੁੰਦਾ ਵਾ।
ਹਾਂਜੀ,
ਬਿਲਕੁਲ ਜਿਹੜੀ ਗੱਲ ਹੈਗੀ ਆ। ਇਹ ਤੇ ਦਰਸ਼ਕੋ ਸੀਤਾਫਲ ਪਿਆ ਵਾ।
ਆਹ ਸੀਤਾਫਲ ਪਿਆ ਵੀ ਜੀ।
ਚਲੋ ਸੀਤਾਫਲ ਇਹ ਲਾ ਸਕਦੇ ਤੁਸੀਂ, ਯਾਦਾਂ ਹੀ ਰਹਿ ਗਈਆਂ ਹੁਣ ਤਾਂ।
ਹਾਂਜੀ, ਇਹਨੂੰ ਵੀ ਫਰੂਟਿੰਗ ਆਉਂਦੀ ਹੈ ਜੀ ਵਿੱਚ।
ਜੀ, ਸੀਤਾਫਲ ਤੇ ਚੀਕੂ ਵੀ ਹੋਊਗਾ ਫਿਰ।
ਹਾਂਜੀ, ਸੀਤਾਫਲ ਸਭ ਹੈਗੇ ਆ ਜੀ। ਆ ਵੀ ਜੀ ਜਿਹੜੀ ਇਹ ਬਰੀਡ ਹੈ, ਇਹ ਇਸ ਵਾਰ ਹੁਣ ਨਵੀਂ ਆਈ ਹੈ ਜੀ।
ਜਿਹੜੇ ਚੀਜ਼, ਹਾਂ, ਇਹ ਕਾਹਦੀ ਆ ਇਹ?
ਹਾਂਜੀ, ਇਹ ਵੀ ਜੀ ਇਹ ਬਾਰੀ ਲੈਮਨ ਮਾਲਟ ਹੈ ਜੀ।
ਇਹ ਕਾਹਦੀ ਬਰੀਡ ਆ? ਇਹ ਫਲ ਕਿਹੜਾ ਇਹ? ਮਾਲਟਾ।
ਹਾਂਜੀ, ਇਹ ਆਪਣੇ ਕੋਲੇ ਹੈ, ਇਹ 12 ਮਾਸੀਆ ਲੱਗਦਾ, ਕਿਤੇ ਨਹੀਂ ਮਿਲੂਗਾ ਤੁਹਾਨੂੰ ਇਹ ਛੇਤੀ।
ਜੀ। ਅੱਛਾ।
ਹਾਂਜੀ, 12 ਮਾਸੀਆ ਆਲ ਟਾਈਮ ਦੇ ਵਿੱਚ ਚੱਲਦੀ ਹੈ ਬਾਰੀ ਲੈਮਨ ਜੀ।
ਬਾਰੀ ਲੈਮਨ, ਬਿਲਕੁਲ।
ਹਾਂਜੀ, ਆਲ ਟਾਈਮ ਚੱਲਦੀ ਹੈ। ਮਸੰਮੀ ਹੈ ਜਿਹੜੀ, ਮਸੰਮੀ ਮੰਨੋ ਤੁਸੀਂ ਇਹਨੂੰ।
ਇੱਕ ਨਰੰਗ ਨੇ ਉਹ ਯਾਰ ਮਿੱਠਾ ਜਿਹਾ ਹੁੰਦਾ, ਜਿਹੜੀ ਮਿੱਠੀ ਜਿਹੀ ਕੀ ਚੀਜ਼ ਹੁੰਦੀ ਹੈ ਇੱਕ, ਉਹਨੂੰ ਉਹੀ ਨੂੰ ਤਾਂ ਨਹੀਂ ਮਾਲਟਾ ਕਹਿੰਦੇ?
ਨਹੀਂ, ਮਿੱਠਾ ਅਲੱਗ ਹੁੰਦਾ ਜੀ, ਉਹ ਅਲੱਗ ਹੁੰਦਾ, ਸਾਰੇ ਮਿਲ ਜਾਣਗੇ।
ਉਹ ਅਲੱਗ ਹੁੰਦਾ ਹਨਾ।
ਜਿਵੇਂ ਇਹ ਹੋ ਗਿਆ ਜੀ, ਬਾਰੀ ਲੈਮਨ ਹੋ ਗਿਆ, ਰੈੱਡ ਬਲੱਡ ਹੋ ਗਿਆ, ਸਿੰਪਲ ਮਾਲਟਾ ਵਾਈਟ ਵਾਲਾ ਹੋ ਗਿਆ, ਮਿੱਠਾ ਹੋ ਗਿਆ, ਕੀਨੂ, ਸੰਤਰਾ, ਮਸੰਮੀ, ਮਾਲਟਾ, ਇਹ ਸਾਰੇ ਅਲੱਗ-ਅਲੱਗ ਹੋ ਗਏ ਜੀ।
ਹਾਂ ਹੂੰ ਹੂੰ ਤੇ ਆਹ ਕੀ ਆ?
ਇਹ ਫਲਾਵਰ ਵਾਲਾ ਬੂਟਾ ਹੈ ਜੀ, ਫੁੱਲ ਵਾਲਾ, ਪੀਲਾ ਫਲਾਵਰ ਹੀ ਲੱਗਦਾ ਜੀ, ਉਹ ਜਿਹੜਾ ਭਰ ਕੇ ਜੇ ਲੱਗਦਾ ਜੀ।
ਫੁੱਲਾਂ ਵਾਲਾ ਇਹ ਕਿਹੜਾ ਹੋਇਆ? ਇਹ ਪੀਲੇ ਫਲ ਤਾਂ ਨਹੀਂ ਲੱਗਦੇ ਇਹਨੂੰ? ਬਾਹਲਾ ਭਰ ਜਾਂਦਾ ਯਾਰ।
ਹਾਂਜੀ
ਆਹ ਬਹੁਤ ਕਮਾਲ ਦੀ ਚੀਜ਼ ਆ ਇਹ, ਮੈਂ ਕਹਿੰਦਾ ਹੋਊਗਾ ਵੀ ਸਸਤਾ ਹੀ।
ਹਾਂਜੀ, 50 ਕੁ ਰੁਪਈਆਂ ਦਾ ਜੀ ਇਹ।
ਤੇ ਆਹ ਬਾਹਲੇ ਫੁੱਲ ਇਹ 50 ਰੁਪਈਆ, ਇਹ ਸਾਰਾ ਪੀਲਾ ਵੱਡਾ ਭਰ ਜਾਂਦਾ
ਹਾਂਜੀ ਹਾਂਜੀ, ਪੂਰਾ ਵੱਡਾ ਪੀਲਾ ਭਰ ਜਾਂਦਾ।
ਯਾਰ। ਇਹ ਜੇ ਸੜਕ ਦੇ ਕਿਨਾਰੇ ਲੱਗਿਆ ਹੁਣ ਬਣ ਜੂਗਾ ਟੋਰਾਂਟੋ।
ਹਾਂਜੀ, ਇਹ ਬਹੁਤ ਡਿਮਾਂਡ ਹੈ ਜੀ ਇਹਦੀ।
ਆ ਯਾਰ ਇਹ ਜੀ। ਹਾਂ ਨਹੀਂ ਨਹੀਂ, ਬਹੁਤ ਤੁਸੀਂ ਚੰਗਾ ਕੀਤਾ ਇਹ ਯਾਰ, 50 ਰੁਪਈਆਂ ਦਾ ਬੂਟਾ ਤੇ ਆਮ ਹੀ ਹੋ ਜਾਂਦਾ ਇਹ।
ਹਾਂਜੀ ਹਾਂਜੀ, ਇਹਦੇ 'ਚ ਫਲਾਵਰ ਵਗੈਰਾ ਦੇ ਹੋਰ ਮਿਲ ਜਾਣਗੇ, ਜਿਵੇਂ ਰਾਜਸਟੋਨੀਆ ਹੋ ਗਿਆ, ਕਦਮ ਹੋ ਗਿਆ ਜੀ, ਗੁਲਮੋਹਰ ਹੋ ਗਿਆ, ਜਕਰੰਡਾ ਹੋ ਗਿਆ, ਸਿੰਬਲ ਹੋ ਗਈ ਜੀ ਰੈੱਡ ਵਾਲੀ।
ਹਾਂ ਹਾਂ, ਸੜਕਾਂ ਕਿਨਾਰੇ ਲਾਉਣ ਵਾਸਤੇ ਵੀ ਇੱਕ ਵੱਡਾ ਦਰਖਤ ਵੀ ਬਣ ਜੇ ਤੇ ਖੂਬਸੂਰਤੀ ਵੀ ਬਣ ਜੇ।
ਹਾਂਜੀ ਹਾਂਜੀ ਹਾਂਜੀ,
ਆ ਯਾਰ ਫਲ ਤਾਂ ਆਦੇ ਆਈ ਜਾਂਦਾ ਲੈ।
ਇਹ ਅਮਰਪਾਲੀ ਦਾ ਬੂਟਾ ਹੈ ਜੀ ਇਹ।
ਕਿਹੜੀ ਰੁੱਤ ਚ ਅਮਰਪਾਲ?
ਆਹ ਦੇਖੋ ਫਰੂਟਿੰਗ ਦੇਖੋ ਜੀ ਇਹਦੀ, ਆਹ ਦੇਖੋ,
ਹਾਂ, ਤੁਹਾਡੇ ਕੋਲ ਲੱਗਣਗੇ ਕਦੋਂ? ਅਸੀਂ ਤੋੜ ਕੇ ਹੀ ਲੈ ਜਾਂਗੇ, ਸਾਨੂੰ ਤੁਸੀਂ ਫੋਨ ਕਰ ਦਿਓ।
ਇਹ ਸੌਣ ਦੇ ਵਿੱਚ ਆ ਜਿਓ ਜੀ, ਪੂਰਾ ਭਰ ਕੇ ਲੱਗੂਗਾ।
ਵਾਹ ਵਾਹ, ਤੋੜ ਕੇ
ਅੱਜ ਮਾ ਗੁੱਛੇ ਲੱਗੇ ਹੋਏ ਆ ਨਾ, ਇਸ ਤਰ੍ਹਾਂ ਫਰੂਟਿੰਗ ਆਊਗਾ, ਬਣਨ ਲੱਗਿਆ ਜੀ ਨਮੋਲੀਆਂ ਦੀ ਤਰ੍ਹਾਂ।
ਹਾਂ, ਹੋਰ ਨਾ ਸਾਨੂੰ ਵੜਨ ਹੀ ਨਾ ਦੇਵੋ ਇੱਥੇ। ਤੇ ਆਜੋ ਚੱਲ ਗਏ।
ਤੇ ਸਟ੍ਰਾਬੇਰੀ ਗਾਵਾ ਮਿਲੇਗਾ ਵੀ ਜੀ,
ਸਟ੍ਰਾਬੇਰੀ ਗਾਵਾ।
ਆਸਟ੍ਰੇਲੀਅਨ ਫਰੂਟ ਹੈ,
ਅੱਛਾ, ਇਹ ਨਵੇਂ ਹੀ ਕੱਢ, ਇਹ ਅਮਰੂਦ ਆ ਇਹ?
ਅਮਰੂਦ ਹੈ ਜੀ। ਨਾ ਹੀ ਇਹਨੂੰ ਅਮਰੂਦ ਮੰਨ ਸਕਦੇ ਆ ਜੀ, ਨਾ ਹੀ ਸਟ੍ਰਾਬੇਰੀ ਮੰਨ ਸਕਦੇ ਆ।
ਹਾਂ,
ਇਹਦਾ ਜਿਹੜਾ ਕਲਰ ਹੋਊਗਾ ਰੈੱਡ ਹੁੰਦਾ ਜੀ, ਫਰੂਟ ਦਾ ਕਲਰ ਹੈ। ਸਾਈਜ਼ ਇਹਦਾ ਨਾਰਮਲ ਹੁੰਦਾ ਇੰਨਾ ਕੁ ਜੀ, ਖਾਣ ਨੂੰ ਮਿੱਠਾ।
ਤੇ ਪੱਤੇ ਅਮਰੂਦਾਂ ਵਾਲੇ ਨਹੀਂ ਹਨਾ, ਜਾਂ ਪੱਤੇ ਹੋਰ ਤਰ੍ਹਾਂ ਦੇ ਲੱਗਦੇ ਆ, ਉਹ ਜਿਹੜਾ ਉਹ ਵਾੜ ਜੀ ਕਰਦੇ ਆ ਬੂਟੇ ਦੀ।
ਹਾਂਜੀ, ਜਿਹੜੀ ਹਾਂਜੀ, ਪੱਤਾ ਇਹਦਾ ਹੈਗਾ ਫੈਕਸ ਦੀ ਤਰ੍ਹਾਂ।
ਹਾਂ, ਉਹਦਾ ਤੇ ਲੱਗਦੇ ਅਮਰੂਦ
ਹਾਂਜੀ, ਡੈਕੋਰੇਸ਼ਨ ਦਾ ਕੰਮ ਵੀ ਕਰਦਾ ਜੀ। 12 ਮਹੀਨੇ ਜਦੋਂ ਤੋਂ ਫਰੂਟ, ਇਹਨੂੰ ਛੋਟੀ ਹਾਈਟ ਦੇ ਵਿੱਚ ਹੀ ਫਰੂਟ ਆ ਜਾਂਦਾ, 12 ਮਹੀਨੇ ਫਰੂਟ ਦਿੰਦਾ ਜੀ, ਰੈਗੂਲਰ ਫਰੂਟ ਦਿੰਦਾ।
ਜੀ। ਦੇਖੋ ਲੈ ਵੱਖਰੀ ਚੀਜ਼ ਆ।
ਹਾਂਜੀ,
ਤਾਂ ਆਓ ਇੱਧਰ ਵਿਜ਼ਿਟ ਕਰਕੇ ਹੋਰ ਅੱਗੇ। ਆਹ ਕੀ ਪਿਆ?
ਚਕੋਤਰਾ ਪਿਆ ਜੀ।
ਚਕੋਤਰਾ। ਇਹ ਤਾਂ ਯਾਰ ਲਾਓ ਹਰੇਕ ਘਰੇ, ਤੁਹਾਨੂੰ ਬਹੁਤ ਸਾਰੀਆਂ ਸਮੱਸਿਆਵਾਂ ਸਰੀਰਕ ਕੱਟੀਆਂ ਜਾਣਗੀਆਂ।
ਹਾਂਜੀ ਹਾਂਜੀ ਹਾਂਜੀ, ਲੀਵਰ ਦੇ ਲਈ ਬਹੁਤ ਵਧੀਆ ਜੀ।
ਇਹਦਾ ਫਲ ਬਹੁਤ, ਹਾਂ, ਲੀਵਰ ਲਈ ਬਹੁਤ ਵਧੀਆ, ਗਰਮੀ ਪਈ ਹੋਵੇ ਇਹਦਾ ਅਚਾਰ ਪਾ ਲਓ, ਵੱਡਾ ਸਾਰਾ ਇੱਕ ਹੀ ਮੁੱਕਦਾ ਨਹੀਂਗਾ।
ਹਾਂਜੀ ਹਾਂਜੀ, ਚੀਕੂ ਜੀ, ਥਾਈ ਚੀਕੂ, ਇਹਨੂੰ ਵੀ ਫਰੂਟਿੰਗ।
ਤੇ ਆਹ ਵੀਰ ਜੀ ਆਹ ਕੀ ਆ ਗਿਆ? ਚੀਕੂ ਆ ਗਏ, ਥਾਈ ਚੀਕੂ। ਇਹ 'ਚ ਵੀ ਕਈ ਨਸਲਾਂ ਆਉਂਦੀਆਂ।
ਹਾਂਜੀ, ਇਹ ਚ ਕਾਲਾ ਪੱਤੀ ਮਿਲ ਜੂ ਜੀ, ਇੱਕ ਥਾਈ ਚੀਕੂ ਮਿਲ ਜੂਗਾ ਜਿਹੜਾ ਲੰਬਾ ਆਉਂਦਾ ਜੀ।
ਅੱਛਾ, ਗੋਲ ਤੇ ਲੰਬਾ ਦੋ ਤਰ੍ਹਾਂ ਦਾ ਹੁੰਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ, ਉਹ ਸਾਰੇ ਤਿੰਨ ਹੀ ਬਰੀਡ ਮਿਲ ਜਾਣਗੀਆਂ ਇਹਦੀਆਂ, ਤਿੰਨ ਕਿਸਮਾਂ ਨੇ, ਤਿੰਨ ਹੀ ਕਿਸਮਾਂ ਮਿਲ ਜਾਣਗੀਆਂ।
ਆ ਟੁੱਟ ਹੀ ਗਿਆ ਯਾਰ ਇਹ ਤਾਂ।
ਦੇਖੋ ਸਾਰੇ ਨੂੰ ਇਹਨੂੰ ਫਰੂਟਿੰਗ ਆਈ ਹੋਈ ਹੈ।
ਹਾਂ, ਬਿਲਕੁਲ ਬਿਲਕੁਲ। ਚੱਲੀਏ ਜੀ।
ਇਹ ਕਾਲਾ ਪੱਤੀ ਹੈ ਜੀ।
ਤੇ ਆਹ
ਬੱਗੂ ਗੋਸ਼ਾ ਵੀ ਜੀ।
ਬੱਗੂ ਗੋਸ਼ੇ ਆ ਗਏ, ਬੱਗੂ ਗੋਸ਼ੇ।
ਹਾਂਜੀ, ਬੱਗੂ ਗੋਸ਼ਾ ਜੀ।
ਇਹ ਵੀ ਫਲ ਪੈ ਰਿਹਾ ਇਹਨੂੰ।
ਨਹੀਂ, ਇਹਨੂੰ ਫਰੂਟਿੰਗ, ਹਾਂਜੀ, ਇਹ ਤਾਂ ਤੀਸਰੇ ਸਾਲ ਫਰੂਟਿੰਗ ਆਉਂਦੀ ਹੈ।
ਇਹ ਅੱਛਾ, ਤਾਂ ਨੂੰ ਡਿੱਗਿਆ ਪੱਤੇ ਦੇ। ਤੀਸਰੇ ਸਾਲ ਆਉਂਦੀ ਆ।
ਪੰਜਾਬ ਨਾਖ ਮਿਲ ਜੇਗੀ ਜੀ।
ਇਹ ਵੀ ਕੀ ਆ ਇਹ?
ਪੰਜਾਬ ਨਾਸ਼ਪਾਤੀ ਜੀ, ਪੰਜਾਬ ਨਾਖ।
ਨਾਸ਼ਪਾਤੀ। ਹਾਂ, ਨਾਸ ਕਿਤੇ ਲੈ ਵਾਹ ਬਈ।
ਇਹ ਵੀ ਆਪਣੇ ਕੋਲੇ ਜਿੰਨੀ ਚਾਹੀਦੀ ਹੈ ਸਾਰੀ ਮਿਲ ਜੂਗੀ ਜੀ। ਇਹ ਵਾਲਾ ਲੋਕਾਟ ਪਿਆ ਵੀ ਜੀ।
ਲੋਕਾਠ, ਲੋਕਾਠ ਇਹ ਵੀ ਬਹੁਤ ਵਧੀਆ, ਜਿਹੜਾ ਧਨੀ ਰਾਮ ਦੀ ਚਾਤਰਕ ਦੀ ਕਵਿਤਾ ਚ ਆਉਂਦਾ ਹੁੰਦਾ।
ਹਾਂਜੀ, ਲੋਕਾਟ ਜੀ।
ਪੱਕ ਗਈਆਂ ਅੰਬੀ।
ਆਵਾਕਾਡੋ ਪਿਆ ਜੀ, ਮੱਖਣ ਫਰੂਟ।
ਆਵਾਕਾਡੋ ਲੈ, ਮੱਖਣ ਫਰੂਟ ਆਵਾਕਾਡੋ, ਇਹ ਬਹੁਤ ਮਹਿੰਗਿਆਂ ਚ ਆ ਜਾਂਦਾ ਭਾਈ।
ਆਵਾਕਾਡੋ
ਇਹਨੂੰ ਤਾਂ ਜੇ ਚਾਰ ਵੀ ਲੱਗ ਗਿਆ ਆਪਣੇ ਰੁਪਈਏ ਪੂਰੇ ਆ।
ਪੂਰੇ ਆ ਜੀ, ਪੂਰੇ ਆ, ਪੂਰੇ ਆ। ਆਹ ਕਾਜੂ ਪਿਆ ਵੀ ਜੀ।
ਕਾਜੂ, ਕਾਜੂ ਜਿਹੜੇ ਕਾਜੂ, ਉਹ ਬਦਾਮ ਕਾਜੂ ਵਾਲੇ ਕਾਜੂ।
ਹਾਂਜੀ ਹਾਂਜੀ, ਬਦਾਮ ਕਾਜੂ ਵਾਲੇ ਕਾਜੂ।
ਮੈਂ ਕਿਹਾ ਕਿਸੇ ਹੋਰ ਚੀਜ਼ ਦਾ ਨਾ ਰੱਖੀ ਬੈਠੇ ਹੋ ਲੈ।
ਨਹੀਂ ਨਹੀਂ, ਕਾਜੂ ਜੀ।
ਮੈਂ ਤਾਂ ਕਾਜੂ ਨੇੜੇ ਹੋ ਕੇ ਦੇਖਣ ਦੇ ਵੀ ਇਹ ਕਾਜੂ ਦਾ ਬੂਟਾ ਕਿਹੋ ਜਿਹਾ ਹੁੰਦਾ।
ਹਾਂਜੀ ਹਾਂਜੀ, ਹਾਂ, ਹੋ ਜਾਂਦਾ ਜੀ।
ਹੋ ਇਹਦਾ ਫਲ ਹੀ ਬਹੁਤ ਪਿਆ ਤੁਹਾਡੇ।
ਆਹ ਫਰੂਟਿੰਗ ਆਈ ਹੋਈ ਹੈ ਇਹਦੀ।
ਇਹਨੂੰ ਸੇਵਾ ਸੰਭਾਲ ਵੱਧ ਚਾਹੀਦੀ ਹੋਊਗੀ ਬੌਸ।
ਨਹੀਂ, ਆਮ ਨਾਰਮਲ ਹੋ ਜਾਂਦਾ ਜੀ।
ਕਾਜੂ ਲੱਗਣਗੇ।
ਕਾਜੂ ਲੱਗਣਗੇ ਜੀ। ਪਹਿਲਾਂ ਜਦੋਂ ਆਇਆ ਜੀ ਇਹ ਲੱਗੇ ਹੋਏ ਸੀਗੇ, ਫਰੂਟਿੰਗ ਲੱਗੀ ਹੋਈ ਸੀ।
ਅੱਛਾ, ਕਾਜੂ ਲੱਗਣਗੇ।
ਹਾਂਜੀ।
ਆਹ ਲੋਕਾਟ ਹੋ ਗਿਆ ਯਾਰ, ਆਹ ਵੀ ਬਹੁਤ ਸੋਹਣੇ ਆ ਯਾਰ। ਬਈ ਜਿਹਦੇ ਕੋਲੇ ਥਾਂ ਹੈਗਾ ਭਾਈ ਲਾਓ ਬਈ।
ਅਖਰੋਟ ਮਿਲ ਜੇਗਾ ਜੀ। ਆਹ ਅਖਰੋਟ ਪਿਆ ਜੀ।
ਅਖਰੋਟ ਲੈ, ਆ ਕਸ਼ਮੀਰ ਚ ਹੁੰਦੇ ਆਮ।
ਹਾਂਜੀ, ਅਖਰੋਟ ਪਿਆ, ਦੇਖੋ ਕਿੰਨਾ ਸੋਹਣਾ ਬੂਟਾ ਖੜਾ ਹੈ।
ਲੈ ਤੰਦਰੁਸਤ ਪੂਰਾ ਹੈ ਤਾਂ।
ਆਹ ਅਖਰੋਟ ਦੇ ਹੀ ਬੂਟੇ ਪਏ ਆ ਜੀ।
ਹਾਂ, ਇਹ ਤਾਂ ਜਮਾਂ ਹੀ ਨਹੀਂ ਓਪਰਾ ਮੰਨਿਆ ਵੀ ਮੈਂ ਕਸ਼ਮੀਰ ਵਾਲੇ ਪਾਸਿਓਂ ਆਇਆ ਹੈ।
ਹਾਂਜੀ ਹਾਂਜੀ।
ਇਹਦਾ ਪੂਰਾ ਓਪਰਾ ਨਹੀਂ ਮੰਨਿਆ ਇੱਥੋਂ ਦਾ।
ਕੀਵੀ ਮਿਲ ਜੇਗੀ ਜੀ।
ਕੀਵੀ, ਕੀਵੀ, ਅੱਛਾ
ਹਾਂਜੀ, ਲੈ ਕੇ ਆਈ ਬੇਲ ਚੱਕ ਕੇ ਇੱਕ।
ਆਹ ਦਿਖਾ ਦੀ ਵੀ ਕੀਵੀ ਦਿਖਾ ਦੀ ਕਾ। ਤੇ ਆਹ ਕਾਹਦਾ ਸੀ ਜਿਹੜਾ ਬੜਾ ਚਮਕਦਾ ਜਿਹਾ ਬੂਟਾ?
ਇਹ ਵੀ ਆਵਾਕਾਡੋ ਹੈ ਜੀ।
ਆਵਾਕਾਡੋ, ਆਵਾਕਾਡੋ। ਅੱਛਾ, ਆਹ ਕੀਵੀ ਦਾ ਬੂਟਾ
ਹਾਂਜੀ, ਇਹ ਕੀਵੀ ਹੈ ਜੀ।
ਲੈ। ਮੈਂ ਬੇਨਤੀ ਹੈ ਕਿ ਇਹ ਵੀ ਰੇਟ ਹਿਸਾਬ ਨਾਲ ਲਾ ਦਿਓ ਕਿ ਬੰਦਾ ਸਾਡਾ ਆਵੇ ਜਿਹੜਾ।
ਰੇਟ ਤੇ ਬਿਲਕੁਲ ਸਹੀ ਹੈ, ਕੁਆਲਿਟੀ ਬਾਈ ਬੂਟੇ ਬਿਲਕੁਲ ਸਹੀ ਹੋਣਗੇ ਜੀ।
ਹਾਂ, ਤੇ ਇੱਕ ਰਾਇ ਦੇ ਕੇ ਤੋਰਿਓ ਭਾਈ, ਐਂ ਲਾ ਲਓ।
ਹਾਂਜੀ,
ਤੇ ਗੱਲ ਉਹ ਆ ਵੀ ਜਿਹੜਾ ਕਿ ਜਿਹਨੇ ਕਹਿਤਾ ਵੀ ਵੀਡੀਓ ਦੇਖ ਕੇ ਆਇਆ, ਬਸ ਉਹ ਸਮਝ ਲਾ ਕੇ ਆਪਣਾ ਲਿਹਾਜੀ ਆ।
ਉਹ ਪੂਰਾ ਉਹ ਕਰਾਂਗੇ ਜੀ।
ਹਾਂ, ਬਸ ਬਸ। ਤੇ ਆ ਚੱਲੀਏ ਗਾਂਹ ਨੂੰ ਇੱਧਰ ਨੂੰ ਬਾਈ ਜੀ।
ਹਾਂਜੀ ਹਾਂਜੀ।
ਆਜੋ, ਸਿਉਂ ਵਾਲੇ ਪਾਸੇ ਵੀ ਜਾਣਾ ਆਪਾਂ। ਆਹ ਸਿਉ ਲੱਗੇ ਆ, ਆਹ ਦਿਓ ਸਿਉ ਲੱਗੇ।
ਆਹ ਸੇਬ ਪਿਆ ਵੀ ਜੀ। ਹਾਂਜੀ,
ਲੈ ਪ੍ਰੀਤ, ਆਹ ਚੱਕ, ਤੂੰ ਕਹਿੰਦਾ ਸਿਉ ਖਾਣੇ ਆ, ਸਿਉ ਖਾਣੇ ਆ।
ਆ ਲਓ।
ਆਹ ਲੈ ਲੱਗੇ ਹੋਏ ਆ ਇਹਨੂੰ। ਕਮਾਲ ਆ, ਕਿੰਨੇ ਚਿਰ ਦਾ ਬੂਟਾ ਇਹ?
ਇਹ HR breed ਹੈ ਵੀ ਜੀ, ਰੂਟ ਸਟਾਕ ਦੇ ਉੱਤੇ ਹੈ ਇਹ।
ਹਾਂ ਯਾਰ ਦੇਖ ਲੈ।
ਜਿਹੜੀ ਇਹ ਵਾਲੀ ਬਰੀਡ ਹੈ ਰੂਟ ਸਟਾਕ ਦੇ ਉੱਤੇ ਹੈ।
ਦੇਖਿਓ ਲੈ, ਇਹ ਵੀ ਮਿਲ ਜੂਗੀ ਵੈਰਾਈਟੀ, ਇਹ ਚ ਵੀ ਬਹੁਤ ਹੋਣਗੀਆਂ
ਇਹ 1.75 ਸਾਲ ਦਾ ਬੂਟਾ ਹੈ। ਇਹਦੀਆਂ ਚਾਰ ਹੀ ਕਿਸਮਾਂ ਮਿਲ ਜਾਣਗੀਆਂ ਵੀ ਜੀ। ਜਿਵੇਂ HR ਹੋ ਗਈ, ਇਹ ਵਾਲੀ ਹੈ ਕੁੱਲੂ ਡੋਰ ਸੈੱਟ ਹੈ ਜੀ।
ਚਾਰੇ। ਹਾਂ ਹਾਂ ਹਾਂ
ਇਹਦੇ ਚ ਅੰਨਾ ਬਰੀਡ ਮਿਲ ਜੇਗੀ ਜੀ।
ਜੀ
ਹਾਂਜੀ, ਗੋਲਡਨ ਮਿਲ ਜੇਗਾ।
ਬਿਲਕੁਲ। ਵੀਡੀਓ ਸਾਰੀ ਦੇਖ ਕੇ ਤੁਹਾਨੂੰ ਸਮਝ ਆ, ਕਿਉਂਕਿ ਉਹ ਇਕੱਲੇ ਇਕੱਲੇ ਨੂੰ ਐਕਸਪਲੇਨ ਕਰਨਗੇ ਤਾਂ ਟਾਈਮ ਨਹੀਂ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਵੀਡੀਓ ਦੇਖੀ ਹੋਊਗੀ ਤੁਹਾਨੂੰ ਪਤਾ ਲੱਗ ਜੂਗਾ। ਇਹ ਦਿਖਾਓ ਸਾਨੂੰ ਕਿਹੜਾ।
ਚੈਰੀ ਮਿਲ ਜੇਗੀ ਵੀ ਜੀ।
ਹਾਂ, ਚੈਰੀ ਲੈ ਬਾ, ਇਹ ਵੀ ਕਦੇ ਕਸ਼ਮੀਰ ਵਾਲੇ ਪਾਸੋਂ ਆ ਗਈ, ਉਧਰ ਹੁੰਦੀ ਹੈ।
ਚੈਰੀ। ਹਾਂਜੀ ਹਾਂਜੀ, ਇਹ ਚੈਰੀ ਹੈ।
ਬਿਲਕੁਲ। ਆਹ ਕੀ ਆ ਬਈ?
ਇਹ ਨਾਸ਼ਪਾਤੀ ਪੰਜਾਬ ਨਾਖ ਆਪਣੀ ਜਿਹੜੀ ਨਾ।
ਹਾਂ, ਆਹ ਪੱਤਾ ਮੈਂ ਕਿਹਾ ਵੀ ਜਾਣਿਆ ਪਛਾਣਿਆ ਜਿਹਾ ਲੱਗਦਾ।
ਹਾਂਜੀ, ਪੰਜਾਬ ਨਾਖ।
ਪੰਜਾਬ ਨਾਖ ਆ ਗਈ।
ਹਾਂਜੀ।
ਤੇ ਇਸ ਤੋਂ ਬਾਅਦ
ਆਲੂ ਬੁਖਾਰਾ ਮਿਲ ਜਾਏਗਾ ਜੀ, ਬਲੈਕ ਅੰਬਰ।
ਕਿਹੜਾ ਇਹ?
ਬਲੈਕ ਅੰਬਰ ਜੀ।
ਬਲੈਕ ਅੰਬਰ।
ਹਾਂਜੀ।
ਵਾਹ ਵੀ।
ਸੈਂਟਾ ਰੋਜ਼ ਮਿਲ ਜਾਏਗਾ, ਸਤਲੁਜ ਪਰਪਲ ਮਿਲ ਜਾਏਗਾ ਜੀ, ਬਲੈਕ ਕਾਲਾ ਅੰਬਰਸਰੀ ਹੈ ਜੀ।
ਤੁਹਾਡੇ ਕੋਲ ਉਹ ਵੈਰਾਈਟੀ ਆ ਜਿਹੜੀ ਆਪਣੇ ਪੰਜਾਬ 'ਚ ਹੋ ਜਾਂਦੀ ਆ?
ਹਾਂਜੀ, ਉਹ ਸਾਰੀ ਹੈ ਜੀ। ਸਾਨੇ ਪੰਜਾਬ ਆੜੂ ਪਿਆ ਵੀਰ ਜੀ, ਇਹ ਵਾਲਾ
ਸਾਨੂੰ ਉਹੀ। ਅੱਛਾ, ਆ ਸਾਨੇ ਪੰਜਾਬ।
ਸਾਨੇ ਪੰਜਾਬ ਜੀ। ਇਹਨੂੰ ਵੀ ਆ ਫਰੂਟਿੰਗ ਲੱਗੀ ਹੋਈ ਹੈ ਜੀ।
ਲੈ ਆਹ ਦੇ ਆ ਰਿਹਾ, ਕਮਾਲ ਬਈ ਕਮਾਲ। ਤੇ ਆਹ ਉਹ ਕੀ ਕਹਿੰਦੇ, ਅੰਜੀਰ ਆ ਗਿਆ।
ਇਹ ਅੰਜੀਰ ਹੈ ਜੀ, ਅੰਜੀਰ ਜੀ।
ਯਾਰ ਸਮੈਲ ਜੀ ਕਿੰਨੀ ਸੋਹਣੀ ਹੁੰਦੀ ਹੈ ਇਹ ਚੋਂ।
ਹਾਂਜੀ, ਇਹਨੂੰ ਵੀ ਫਰੂਟਿੰਗ ਸਟਾਰਟ ਆ ਜੀ। ਆ ਲੱਗ ਗਿਆ ਜੀ ਬਣਨ ਫਰੂਟ।
ਆਹ ਚੱਲ ਪਿਆ ਕੰਮ ਇਹਦਾ, ਆਹ ਲੈ ਚੱਲ ਪਿਆ।
ਆ ਦੇਖੋ, ਆ ਦੇਖੋ, ਆ ਸਾਰਾ ਫਰੂਟਿੰਗ ਆ ਦੇਖੋ ਬਣਨ ਲੱਗ ਗਈ ਜੀ। ਇਹਦੇ ਬੂਟੇ ਵੀ ਸਾਰੀਆਂ ਇਹਦੀਆਂ ਤਿੰਨ ਹੀ ਕਿਸਮਾਂ ਮਿਲ ਜਾਣਗੀਆਂ ਜੀ।
ਤੁਹਾਡੇ ਇੱਕ ਮੈਂ ਗੱਲ ਦੱਸੋ, 10 ਕੁ ਬੂਟੇ ਹਰ ਭਾਂਤ ਦੇ ਲਾਉਣੇ ਹੋਣ ਬੰਦੇ ਨੇ, ਕਿੰਨਾ ਕੁ ਖਰਚਾ ਲਾਉਣਾ ਵੀ ਹਰੇਕ ਤਰ੍ਹਾਂ ਦਾ ਵੱਖਰਾ ਜਿਹਾ ਬੂਟਾ, 10 ਕੁ ਬੂਟੇ ਹੋਣ ਕਿੰਨੇ ਕਿੰਨੇ ਕੁ ਰੁਪਈਏ ਲੱਗ ਗਏ?
ਹਾਂਜੀ, ਜੇ 10 ਕੁ ਬੂਟੇ ਲਾਣੇ ਆ ਵੀ ਜੀ, ਜਿਵੇਂ ਬਰੀਡ ਦੇ ਹਿਸਾਬ ਨਾਲ ਹੈ। ਜੇ ਛੋਟੇ ਬੂਟੇ ਲੈਂਦੇ ਨੇ ਜੀ, ਇਹ ਆ ਜਾਣਗੇ 2200 ਦੇ ਵਿੱਚ ਜੀ, 10 ਬੂਟੇ ਜੀ।
10 ਬੂਟੇ ਤੇ ਠੀਕ ਹੈ ਯਾਰ, ਫਿਰ ਫਲ ਵੀ ਦੇਣਾ ਉਹਨਾਂ ਨੇ।
ਬਰੀਡ ਪੂਰੀ ਸਿਰੇ ਦੀ ਹੋਊਗੀ ਜੀ।
ਤਾਂ ਕਿ ਬੰਦਾ ਅੰਦਾਜ਼ਾ ਜਿਹਾ ਲਾ ਕੇ ਆ ਵੀ 10 ਕੁ ਬੂਟੇ ਤੁਸੀਂ ਕਿਹੜੇ ਉਹ ਤੁਸੀਂ ਸਿਲੈਕਟ ਮੌਕੇ ਤੇ ਕਰ ਸਕਦੇ ਹੋ ਨਾ ਵੀ ਯਾਰ ਸਾਨੂੰ 10 ਕੁ ਬੂਟੇ ਦੇ ਘਰੇ ਲਾਉਣੇ ਆ ਅਸੀਂ।
ਹਾਂਜੀ ਹਾਂਜੀ ਹਾਂਜੀ। ਆੜੂ ਹੈ ਵੀ ਜੀ, ਆੜੂ ਦੀਆਂ ਆਪਣੇ ਕੋਲੇ ਚਾਰ ਹੀ ਕਿਸਮਾਂ ਮਿਲ ਜਾਣਗੀਆਂ।
ਹਾਂ, ਆੜੂ।
ਸਾਨੇ ਪੰਜਾਬ ਹੈ ਜੀ, ਸ਼ਰਬਤੀ ਹੈ, ਪ੍ਰਭਾਤ ਹੈ ਤੇ ਇੱਕ ਖੱਟਾ ਮਿੱਠਾ ਆਉਂਦਾ ਏ ਜਿਹੜਾ ਆਪਣਾ ਉਹ ਦੂਸਰਾ ਆਉਂਦਾ ਏ, ਉਹ ਵਾਲਾ ਜੀ।
ਜੀ। ਤੇ ਆਹ ਅੰਬ ਫੇਰ ਆ ਗਏ।
ਅੰਬ ਜੀ,
ਅੰਬਾਂ ਨੂੰ ਬੂਰ ਪੈ ਕੇ ਅੰਬਾਂ ਦਾ ਮੈਂ ਕਹਿੰਦਾ ਵੀ ਝਾੜ ਚੰਗਾ ਹੋਊ।
ਇਹ ਸੰਦੂਰੀ ਹੈ ਜੀ।
ਪਿਛਲੀ ਸੰਧੂਰੀ।
ਇਹਨੂੰ ਫਰੂਟਿੰਗ ਕੱਲੇ ਕੱਲੇ ਬੂਟੇ ਨੂੰ ਆਈ ਹੋਈ ਹੈ। ਇਹਦੀ ਹਾਈਟ ਵੀ ਛੋਟੀ ਰਹਿੰਦੀ ਆ, ਫਰੂਟਿੰਗ ਬਹੁਤ ਜ਼ਿਆਦਾ ਹੈ ਜੀ।
ਹਾਂ ਦੇਖੋ ਲੈ।
ਫਰੂਟ ਵੱਡੇ ਬੂਟੇ ਮਿਲ ਜਾਣਗੇ, ਜਿਵੇਂ ਆਹ ਵੱਡੇ ਬੂਟੇ ਪਏ ਨੇ ਜੀ ਇਹਨਾਂ ਨੂੰ।
ਤੇ ਉਹ ਬੂਟਾ ਵੀ ਕੋਈ ਦੱਸੋ ਵੀ ਸਾਨੂੰ
ਆਹ ਦੇਖੋ, ਇਹ ਵਾਲੇ ਨੇ ਜੀ
ਇਹ ਤੇ ਕੋਈ ਉਹ ਜਿਹਾ ਬੂਟਾ ਵੀ ਦੱਸੋ ਜਿਹਨੂੰ ਫਲ ਵੀ ਲੱਗੇ ਤੇ ਪੰਛੀ ਪਰਿੰਦੇ ਉੱਤੇ ਆਲਣਾ ਵੀ ਪਾ ਲੈਣ।
ਵੱਡੇ ਬੂਟੇ। ਆਹ ਦੇਖੋ, ਸਾਰੇ ਇਹ ਵੱਡੇ ਬੂਟੇ ਹੋਣ ਵਾਲੇ ਆ ਜੀ।
ਹਾਂ, ਕਿਉਂਕਿ ਨਾ ਪੰਛੀਆਂ ਦੇ ਵਾਸਤੇ ਨਾ ਬਹੁਤ ਸਾਰੇ ਬੰਦੇ ਹਾਂ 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 ਭਰਵੇਂ ਜੇ ਲੱਗਣ।
ਜਿਵੇਂ ਉਹ 10 ਕੁ ਫੁੱਟ ਦੇ ਗੁੰਜਣੇ ਜਿਹੇ ਬੂਟੇ ਰਹਿੰਦੇ ਨੇ ਜੀ ਫਰੂਟ ਵਾਲੇ ਜ਼ਿਆਦਾਤਰ ਜੀ। ਹਾਂਜੀ, ਭਰਮੇ ਜੀ ਰਹਿੰਦੇ ਨੇ, ਹਾਈਟ ਦੇ ਵਿੱਚ ਛੋਟੇ ਰਹਿੰਦੇ ਨੇ, ਭਰਮੇ ਰਹਿੰਦੇ ਨੇ। ਜਿੰਨੀਆਂ ਛੋਟੀਆਂ ਚਿੜੀਆਂ ਨੇ ਨਾ, ਉਹ ਸਾਰੀਆਂ ਆ ਜਾਂਦੀਆਂ ਨੇ ਜੀ।
ਹਾਂ ਹਾਂ, ਕਿਉਂਕਿ ਉਹ ਵੀ ਯਾਰ ਨਾਲ ਜਿਉਂਦੇ ਚਾਹੀਦੇ, ਉਹਨਾਂ ਦਾ ਵੀ ਆਪਾਂ ਪੂਰਾ ਪ੍ਰਬੰਧ ਕਰਨਾ।
ਹਾਂਜੀ, ਇਹ ਵਾਲਾ ਪਰਸੀਮਨ ਪਿਆ ਵੀ ਜੀ।
ਇਹ ਕੀ ਹੁੰਦਾ?
ਇਹ ਵੀ ਜੀ ਜਾਪਾਨੀ ਫਰੂਟ ਹੈ ਇਹ, ਟਮਾਟਰ ਦੀ ਸ਼ੇਪ ਦਾ ਹੁੰਦਾ ਜੀ।
ਅੱਛਾ, ਉਹ ਵੱਡਾ ਸਾਰਾ ਹੋਰ ਹੀ ਸਵਾਦ ਵਾਲਾ, ਉਹ ਸ਼ਹਿਰਾਂ 'ਚ ਕਦੇ ਕਦੇ ਦੇਖਣ ਨੂੰ ਮਿਲਦਾ।
ਨਹੀਂ, ਐਡਾ ਕੁ ਹੁੰਦਾ ਜੀ। ਹਾਂਜੀ ਹਾਂਜੀ, ਉਹ ਗੋਲ ਜਿਹਾ ਟਮਾਟਰ ਵਰਗਾ ਜੀ।
ਆਹੋ, ਮੈਨੂੰ ਹਿਸਾਬ ਹੀ ਨਹੀਂ ਆਇਆ ਉਹਦਾ, ਕਹਿੰਦੇ ਕੀ ਕੀ ਕਹਿੰਦਾ ਕੀ ਉਹਦਾ?
ਜਾਪਾਨੀ ਜੀ, ਜਾਪਾਨੀ ਫਰੂਟ ਜੀ।
ਜਾਪਾਨੀ ਫਰੂਟ।
ਹਾਂਜੀ, ਪਰਸੀਮਨ ਵੀ ਕਹਿੰਦੇ ਆ ਇਹਨੂੰ, ਇਹ ਵਾਲਾ ਜੀ।
ਜਾਪਾਨੀ ਮਰੂਤੀ ਦਾ ਸੁਣੀ ਸੀ, ਆ ਪਹਿਲੀ ਵਾਰੀ ਸੁਣਿਆ।
ਐਪਰੀਕੋਟ ਮਿਲ ਜਾਏਗੀ ਵੀਰ ਜੀ।
ਇਹ ਕੀ ਹੁੰਦਾ?
ਖਰਮਾਨੀ ਜੀ।
ਖਰਮਾਨੀ ਮੈਨੂੰ ਤਾਂ ਲੱਗਦਾ ਯਾਰ ਆਪਾਂ ਤਾਂ ਫਲ ਹੀ ਬਾਹਲੇ ਨਹੀਂ ਖਾਦੇ ਹਜੇ ਤੱਕ। ਚਲ ਖਰਮਾਨੀ ਦਾ ਇਹ ਵੀ ਕਸ਼ਮੀਰ 'ਚ ਹੀ ਹੁੰਦੀ ਆ।
ਇਹ ਖਰਮਾਨੀ ਹੈ ਜੀ। ਹਾਂਜੀ, ਆਪਣੇ ਉਰੇ ਵਾਲੀ ਹੈ ਜੀ, ਜਿਹੜੀ ਹੋਟ ਕਲਾਈਮੇਟ ਦੀ ਹੈ ਇਹ।
ਅੱਖ ਅੱਛਾ ਅੱਛਾ, ਗਰਮ ਤਸੀਰ ਵਾਲੀ ਆ।
ਹਾਂਜੀ, ਗਰਮ ਵਾਲੀ ਹੈ।
ਮਾਓ ਜੀ ਸਾਰੇ ਅੰਦਾਜ਼ਾ ਲਾਈਏ ਆਪਾਂ ਹਿਸਾਬ ਕਿਤਾਬ ਵਾਲੇ ਤਾਂ ਬਾਹਲੇ ਤਾਂ ਆਪਾਂ ਫਲ ਹੀ ਨਹੀਂ ਖਾਦੇ ਹੋਣੇ ਹਜੇ ਤੱਕ।
ਹਾਂਜੀ, ਇਹ ਸਾਰੇ ਮਿਲ ਜਾਣਗੇ ਜੀ। ਬਦਾਮ ਮਿਲ ਜੂਗਾ।
ਬਦਾਮ ਪਏ ਆ ਲੈ।
ਆ ਬਦਾਮ ਪਿਆ ਵੀ ਜੀ, ਸਾਰਾ ਬਦਾਮ ਹੀ ਪਿਆ ਇਹ।
ਕਈ ਉਹ ਆੜੂ,
ਵੱਡਾ ਛੋਟਾ ਬੂਟਾ ਸਾਰੇ ਮਿਲ ਜਾਣਗੇ ਜੀ।
ਕਈ ਆੜੂ ਊੜੂ ਜਿਹੀ ਦੇਈ ਜਾਂਦੇ ਬਦਾਮਾਂ ਦੇ ਚੱਕਰ 'ਚ।
ਨਹੀਂ, ਆਪਣੀ ਇਹ ਉਹ ਨਹੀਂ ਜੀ।
ਅੱਛਾ,
ਹਾਂਜੀ, ਆਪਾਂ ਜਿਹਨੇ ਆੜੂ ਲੈਣਾ ਤਾਂ ਆੜੂ ਹੀ ਦਵਾਂਗੇ, ਬਦਾਮ ਲੈਣਾ ਤਾਂ ਬਦਾਮ ਹੀ ਦਵਾਂਗੇ।
ਹਾਂ ਇਹ ਵੱਡੀ ਗੱਲ ਆ, ਤੇ
ਹਾਂਜੀ, ਜਿਹੜੀ ਚੀਜ਼ ਜਿਹਨੇ ਮੰਗੀ ਹੈ ਜੀ ਉਹੀ ਦਵਾਂਗੇ, ਦੂਸਰੇ ਬੂਟੇ ਨਹੀਂ ਦਿੰਦੇ ਹੈਗੇ।
ਉਹੀ ਦਿਓ ਬਿਲਕੁਲ। ਆਹ ਯਾਰ ਲੈ, ਆਹ ਫਲ ਲੈ, ਵਾਹ ਕਮਾਲ। ਇਹ ਕਿਹੜੀ ਨਸਲ ਆ?
ਹਾਂਜੀ, ਗਮਲੇ ਦੇ ਵਿੱਚ ਹੈ ਵੀ ਜੀ ਇਹ,
ਗਮਲੇ 'ਚ ਆ। ਲੈ ਗਮਲੇ ਦੇ ਵਿੱਚ ਆ।
ਗਮਲੇ ਦੇ ਵਿੱਚ ਹੈ।
ਦੱਸੋ ਲੈ ਹੁਣ ਕਰੋ ਗੱਲ।
ਇਹ ਵਾਲੀ ਹੈ ਜਿਹੜੀ ਮਲਿਕਾ ਬਰੀਡ ਆ, ਇਹਨੂੰ ਫਰੂਟਿੰਗ ਦੇਖੋ ਤੁਸੀਂ,
ਲੈ
ਪੂਰਾ ਭਰਿਆ ਆ ਗੁੱਛਾ ਜੀ।
ਇਹ ਭਾਵੇਂ ਮੈਂ ਕਹਿੰਦਾ ਵੀ 10-20 ਬੂਟੇ ਲਾਏ ਹੁਣ ਤਾਂ ਕਿਸੇ ਦੇ ਤਾਂ ਭਾਵੇਂ ਕੰਪੈਨ ਲੈ ਲਾ ਇਹਦੇ ਮੁੱਲ ਦੀ।
ਇਹਦੇ ਵਿੱਚ ਜੀ ਤੁਹਾਨੂੰ ਚੌਸਾ ਮਿਲ ਜੇਗਾ, ਦਸਹਿਰੀ ਮਿਲ ਜੇਗਾ, ਲਾਂਗੜਾ ਮਿਲ ਜੇਗਾ, ਲਾਂਗੜਾ ਬਨਾਰਸੀ ਮਿਲ ਜਾਊਗਾ ਜੀ, ਕਲਮੀ ਮਿਲ ਜੇਗਾ ਜੀ, ਰਾਮ ਕੇਲਾ ਮਿਲ ਜੂਗਾ।
ਇੱਕ ਕਲਮੀ ਅੰਬ ਹੁੰਦਾ ਸੀ ਅੱਗੇ,
ਸਾਰੇ ਤਕਰੀਬਨ ਸਾਰੇ ਫਰੂਟ ਵਾਲੇ ਬੂਟੇ, ਅੰਬ ਦੇ ਜਿੰਨੇ ਵੀ ਫਰੂਟ ਵਾਲੇ ਬੂਟੇ ਆ ਸਾਰੇ ਮਿਲ ਜਾਣਗੇ ਜੀ, ਸਾਰੀ ਵੈਰਾਈਟੀ ਮਿਲ ਜੂਗੀ।
ਸਾਨੂੰ ਤਾਂ ਮੋਟੇ ਜੇ ਸੰਧੂਰੀ ਅੰਬ, ਦਸਹਿਰੀ ਤੇ ਕਲਮੀ ਅੰਬ ਇੰਨਾ ਕੁ ਜ਼ਿਆਦਾ ਪਤਾ ਹੁੰਦਾ ਸੀ, ਜਾਂ ਇੱਕ ਅਚਾਰੀ ਕਹਿ ਦਿੰਦੇ ਸੀ।
ਹਾਂਜੀ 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 ਹਾਂਜੀ।
ਅਚਾਰੀ ਵੀ ਹੁੰਦੇ ਆ,
ਅਚਾਰੀ ਅਲੱਗ ਆਉਂਦਾ ਜੀ, ਰਾਮ ਕੇਲਾ।
ਰਾਮ ਕੇਲਾ ਅਚਾਰੀ ਹੋ ਗਿਆ।
ਹਾਂਜੀ, ਅਚਾਰੀ ਆਉਂਦਾ ਏ।
ਆਹ ਕਿਹੜਾ ਜਾਨਵਰ ਆ?
ਕੋਇਲ ਜੀ।
ਵਾਹ ਕਿਆ ਆਵਾਜ਼ ਆ ਯਾਰ। ਐ ਕੋਇਲਾਂ ਬੋਲਣਗੀਆਂ ਯਾਰ, ਬੂਟੇ ਲਾਓ ਤਾਂ ਸਹੀ। ਤੁਹਾਡੇ ਤਾਂ ਮਹਿਮਾਨ ਹੀ ਬਾਹਲੇ ਆਉਣੇ ਰਹਿੰਦੇ ਆ ਘਰੇ ਤੁਹਾਡੇ।
ਅਨਾਰ ਪਿਆ ਵੀ ਜੀ, ਰੈੱਡ ਵਾਲਾ।
ਹਾਂ ਅਨਾਰ, ਇੱਕ ਅਨਾਰ 100 ਬਿਮਾਰ। ਨਹੀਂ 100 ਬਿਮਾਰ ਨੂੰ ਇੱਕ ਅਨਾਰ ਦੇ ਦੋ ਸਹੀ ਹੋ ਜੂ ਹਨਾ।
ਹਾਂਜੀ ਹਾਂਜੀ ਹਾਂਜੀ।
ਅਸਲ 'ਚ ਕਹਾਵਤ ਇਹ ਆ, ਉਹ ਠੀਕ ਕਹਿਤੀ ਸੀ ਗੱਲ ਮੈਂ।
ਹਾਂ ਲਓ, ਪੁੱਠੀ ਕਹਤੀ ਸੀਗੀ। ਆਹ ਲਓ, ਫਰੂਟਿੰਗ ਹੈ ਜੀ ਇਹਦੀ।
ਹਾਂ 100 ਬਿਮਾਰ ਇੱਕ ਅਨਾਰ।
ਹਾਂਜੀ, ਫਰੂਟਿੰਗ ਹੈ।
ਆਹ ਲੈ ਫਲ ਇਹਨੂੰ ਵੀ ਪਿਆ ਵਾ।
ਛੋਟੀ ਹਾਈਟ ਦੇ ਵਿੱਚ ਫਰੂਟ ਆਉਂਦਾ ਜੀ। ਫਰੂਟ ਵੀ ਇੰਨਾ ਆਉਂਦਾ ਕਿ ਛੋਟੇ ਜਿਹੇ ਬੂਟੇ ਨੂੰ ਜੀ, ਇੰਨੇ ਕੁ ਬੂਟੇ ਨੂੰ 60 ਕਿਲੋ ਅਨਾਰ ਤੋੜਿਆ ਹੋਇਆ ਜੀ ਇਹਦੇ ਨਾਲ।
ਹੂੰ ਹੂੰ ਤੁਸੀਂ ਕਿੰਨੇ ਕੁ ਦਾ ਹੋਊਗਾ ਇਹ?
ਹਾਂਜੀ ਹਾਂਜੀ। ਇਹ ਵਾਲਾ ਬੂਟਾ ਵੀ ਜੀ 250 ਦਾ, ਇਹਦਾ ਛੋਟਾ ਬੂਟਾ 150 ਦਾ ਹੈ।
ਹਾਂ ਗੱਲ ਤਾਂ ਉੱਥੋਂ ਯਾਰ 150-200 ਦੇ ਵਿੱਚ ਤੁਹਾਨੂੰ 250 ਚ ਮਿਲ ਜਾਣੇ ਆ ਕਦੇ ਕਿੱਡੇ।
ਹਾਂਜੀ ਹਾਂਜੀ। ਤਕਰੀਬਨ 100 ਜੀ ਜਿਹੜੇ ਛੋਟੇ ਬੂਟੇ ਜਿਵੇਂ ਆਮ ਬੂਟੇ ਆ ਉਹਦੇ ਆਪਣੇ ਕੀਨੂ ਜੀ, ਕੀਨੂ, ਸੰਤਰਾ, ਮਸੰਮੀ, ਆਲੂ ਬੁਖਾਰਾ ਜੀ, ਇਹ ਆੜੂ ਹੋ ਗਿਆ। ਇਹ ਤਕਰੀਬਨ ਅਮਰੂਦ ਦੇ ਬੂਟਿਆਂ ਵਿੱਚ ਜੀ ਜਿਹੜੀ ਆਮ ਨਾਰਮਲ ਬੂਟੇ ਨੇ ਉਹ ਤੁਹਾਨੂੰ 100 150 ਦੇ ਵਿੱਚ ਵਿੱਚ ਮਿਲ ਜਾਣਗੇ ਸਾਰੇ।
ਹੂੰ ਹਾਂ ਇਹ ਵੱਡੀ ਗੱਲ
ਅੰਬ ਦਾ ਬੂਟਾ ਹੈ ਜੀ, ਛੋਟਾ ਬੂਟਾ 150 ਤੋਂ ਸਟਾਰਟ ਹੋ ਜਾਂਦਾ।
ਜੀ।
ਹਾਂਜੀ
ਤੇ ਵੱਡੇ ਦਾ ਫਿਰ ਉਸ ਹਿਸਾਬ ਤੇ ਰੇਟ ਲੱਗ ਜਾਂਦਾ ਹਨਾ।
ਹਾਂਜੀ, ਵੱਡੇ ਦਾ ਉਸ ਹਿਸਾਬ ਨਾਲ ਜੀ।
ਹਾਂ ਗੱਲ ਚੀਜ਼ ਤਾਂ ਵੱਡੀ ਹੈ, ਜਿਹਨੇ ਬੂਟੇ ਲਾਉਣੇ ਆ ਉਹਨੇ ਤਾਂ ਨਹੀਂ ਪਰਵਾਹ ਮੰਨਣੀ।
ਹਾਂਜੀ,
ਹੁਣ ਤਾਂ ਇਹ ਆ ਵੀ ਕੇਰਾਂ ਸਾਡੇ ਘਰੇ ਹਰਿਆ ਭਰਿਆ ਹੋ ਜੇ ਯਾਰ ਬਸ।
ਕੁਆਲਿਟੀ ਬਾਈ ਬਿਲਕੁਲ ਸਹੀ ਬੂਟੇ ਮਿਲ ਜਾਣਗੇ ਜੀ।
ਹਾਂ ਹਾਂ ਕੁਆਲਿਟੀ ਸਹੀ ਦੇ ਦਿਓ, ਮੈਨੂੰ ਗੱਲ ਇਹ ਆ।
ਕੁਆਲਿਟੀ ਸਹੀ ਹੋਊਗੀ ਜੀ, ਮੇਨ ਕੁਆਲਿਟੀ ਦੇ ਉੱਤੇ ਆ, ਕੁਆਲਿਟੀ ਨਸਲ ਵਾਈਜ਼ ਬਿਲਕੁਲ ਸਹੀ ਬੂਟੇ ਹੋਣਗੇ।
ਹਾਂ ਇਹਦੇ ਕੋਈ ਨਾ ਕਿਸਮ। ਹਾਂ ਜੀ ਵੱਡੀ ਗੱਲ ਆ। ਇਦੋਂ ਬਿਨਾਂ ਇਹਨਾਂ ਕੋਲ ਮੈਂਟਲ ਜਿਹੜੇ ਸਜਾਵਟੀ ਬੂਟੇ ਵੀ ਹੁੰਦੇ ਹੀ ਆ ਉਹ, ਹਨਾ, ਉਹ ਤਾਂ ਚਲੋ ਹੁੰਦਾ ਹੀ ਆ, ਪਰ ਜਿਹੜੀ ਵੱਡੀ ਗੱਲ ਤਾਂ ਇਹ ਆ, ਉਹ ਵੀ ਤੁਸੀਂ ਲਿਆ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ,
ਆ ਫਲ ਕਿੰਨੇ ਯਾਰ, ਇਹ ਕੋਲ ਦੀ ਲੰਘਣ ਚ ਨਾ ਐ ਸਮੈਲ ਇੰਨੀ ਵਧੀਆ ਆ ਰਹੀ ਆ ਕਿ ਤੁਹਾਨੂੰ ਮੈਂ ਕਿਵੇਂ ਬਿਆਨ ਕਰਾਂ। ਕਮਾਲ ਯਾਰ, ਬਹੁਤ ਖੂਬਸੂਰਤ ਆ। ਤੁਹਾਨੂੰ ਥੋੜੇ ਜਿਹੇ ਹੁਣ ਮੈਂ ਸਜਾਵਟੀ ਬੂਟੇ ਵੀ ਦਿਖਾ ਦਿਆਂ ਇਹਨਾਂ ਕੋਲੇ। ਆਹ ਤਾਂ ਹੈਗੇ, ਕਿਹੜੀ ਕਹਿੰਦੇ ਹੁੰਦੇ ਇਹਨਾਂ ਨੂੰ?
ਇਹ ਬੋਟਲ ਪਾਮ ਹੈ ਜੀ।
ਬੋਟਲ ਪਾਮ।
ਹਾਂਜੀ, ਬੋਟਲ ਪਾਮ ਜੀ।
ਤੇ ਪਾਮ ਦੇ ਵਿੱਚ ਵੀ ਇਹਨਾਂ ਕੋਲੇ ਵੈਰਾਈਟੀ ਬਹੁਤ ਆ, ਪਾਮ ਦੀਆਂ ਕਈ ਨਸਲਾਂ ਹੁੰਦੀਆਂ ਹਨਾ।
ਪਾਮ ਦੀਆਂ ਸਾਰੀ ਮਿਲ ਜਾਣਗੀਆਂ, ਵੱਡੇ ਛੋਟੇ ਬੂਟੇ ਜੀ ਸਾਰੇ ਮਿਲ ਜਾਣਗੇ।
ਹਾਂ, ਸਾਰੇ ਮਿਲ ਜਾਣਗੇ। ਆ ਖਜੂਰਾਂ ਜੀ ਵਾਂਗੂ ਜਿਹੜੇ ਲੱਗਦੇ ਆ।
ਹਾਂਜੀ, ਐਰੀਕਾ ਪਾਮ ਵਗੈਰਾ ਗਮਲਿਆਂ ਗੁਮਲਿਆਂ ਦੇ ਵਿੱਚ ਲਾਉਣ ਵਾਲੇ ਜੀ।
ਹਾਂ ਹਾਂ, ਹਰੇਕ ਤਰ੍ਹਾਂ ਦੇ।
ਹਾਂਜੀ, ਆਹ ਵਾਲੇ ਜੀ, ਜਿਵੇਂ ਛੋਟੇ ਗਮਲਿਆਂ ਦੇ ਵਿੱਚ ਲਾਉਣ ਵਾਲੇ ਆ ਐਰੀਕਾ ਵਗੈਰਾ, ਇਹ ਵਾਲੇ ਜੀ ਸਜਾਵਟ ਦੇ ਲਈ।
ਤੇ ਇੱਧਰ ਆ ਵੀ ਇੱਧਰ। ਹੂੰ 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 ਜੀ ਜੀ ਜੀ, ਇਹ ਹੋ ਗਏ। ਤੇ ਇਹਦਾ ਯਾਰ ਇਹਨਾਂ ਕੋਲ ਵੈਰਾਈਟੀ ਹੈਗੀ ਹੋਈ ਆ, ਕਰਨ ਉੱਥੋਂ ਤੱਕ ਦਿਖਾਉਂਦਾ ਜਾਈ। ਫੁੱਲਾਂ ਫੱਲਾਂ ਵਾਲੇ ਇਹਨਾਂ ਕੋਲੇ ਬਹੁਤ ਆ, ਜਿਹੇ ਜੇ ਕਹੋਗੇ ਉਹੋ ਜੀ ਵੈਰਾਈਟੀ ਇਹਨਾਂ ਕੋਲੇ। ਇਹਦਾ ਨੀਵਾਂ ਜਿਹਾ ਕਰਕੇ ਦਿਖਾਉਂਦੇ ਤੁਰੇ ਆਇਓ ਵੀ ਸਾਰੇ ਦੱਸ ਜਾਣ। ਹਾਂ, ਇਹ ਤਾਂ ਮਸਲੇ ਤੇ ਕਮਾਲ ਹੀ ਆ ਕੰਮ ਇਹਨਾਂ ਕੋਲੇ। ਤੇ ਮੇਨ ਤਾਂ ਫਲਾਂ ਵਾਲੇ ਹੁੰਦੇ ਆ ਹਨਾ।
ਹਾਂਜੀ, ਫਰੂਟ ਵਾਲਾ ਜ਼ਿਆਦਾਤਰ ਆਪਾਂ ਵੀ ਫਰੂਟਿੰਗ ਦਾ ਕੰਮ ਕਰਕੇ ਖੁਸ਼ ਹਾਂ ਜੀ।
ਹਾਂ, ਇਹ ਤੇ ਫਰੂਟ ਉਹ ਖੁਸ਼ ਉਹ ਤੇ ਜ਼ਿਆਦਾ, ਕਿਉਂਕਿ ਉਹ ਵੱਡਾ ਦਰਖਤ ਨੂੰ ਸਦੀਆਂ ਚੱਲਣਗੇ, ਉਹ ਵੱਡੀ ਗੱਲ ਆ।
ਹਾਂਜੀ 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 ਹਾਂਜੀ,
ਤੇ ਆ ਇੱਧਰੋਂ ਸਾਰੀ ਵੈਰਾਈਟੀ।
ਪਾਰਕ ਪੂਰਕ ਤਿਆਰ ਕਰਵਾਉਣਾ, ਲਾਉਣ ਵਗੈਰਾ ਸਾਰਾ ਕੁਝ ਕਰਦੇ ਹਾਂ ਜੀ।
ਅੱਛਾ, ਜੋ ਜਿਹੜਾ ਕੋਈ ਲੈਂਡਸਕੇਪ ਜਿਹਾ ਕਰਦੇ ਹੋ,
ਹਾਂਜੀ ਹਾਂਜੀ, ਉਹ ਸਾਰਾ ਕੁਝ ਕਰਦੇ ਹਾਂ ਜੀ।
ਲੈਂਡਸਕੇਪਿੰਗ ਦਾ ਕੰਮ ਵੀ ਕਰਦੇ ਆ ਬਈ। ਪਪੀਤੇ ਵੀ ਮਿਲ ਜਾਣਗੇ? ਪਪੀਤੇ
ਪਪੀਤਾ ਪਿਆ, ਹਾਂਜੀ ਵੀਰ ਜੀ, ਉਹ ਪਿਆ ਇਹ ਰੈੱਡ ਲੇਡੀ ਜੀ।
ਰੈੱਡ ਲੇਡੀ ਨਾਂ ਬੜਾ ਰੱਖਿਆ ਤੁਸੀਂ।
ਹਾਂਜੀ, ਰੈੱਡ ਲੇਡੀ ਤਾਈਵਾਨ 786 ਨੰਬਰ ਜੀ, ਆ ਪਿਆ ਜੀ।
ਆ ਪਏ ਲੈ ਆ, ਕਿਉਂਕਿ ਇਹ ਕੰਧ ਦੇ ਨੇੜੇ ਲਾਇਆ ਹੋਵੇ ਜੜ ਨੂੰ, ਕੰਧ ਨੂੰ ਨੁਕਸਾਨ।
ਹਾਂਜੀ ਹਾਂਜੀ, ਇਹ ਜਿਹੜਾ ਇਹ ਵਾਲਾ ਬੂਟਾ ਵੀ ਜੀ, ਛੋਟੀ ਜਿਹੀ ਹਾਈਟ ਦੇ ਵਿੱਚ ਹੀ ਫਰੂਟਿੰਗ ਆ ਜਾਂਦੀ ਹੈ। ਤਕਰੀਬਨ ਤਕਰੀਬਨ 3 ਮਹੀਨਿਆਂ ਦੇ ਵਿੱਚ ਫਰੂਟਿੰਗ ਕਰ ਲੈਂਦਾ ਇਹ।
ਤੇ ਆਹ ਫੁੱਲ ਹੀ ਬਹੁਤ ਸੋਹਣੇ ਆ। ਆਹ ਕਿਹੜੇ ਫੁੱਲ ਆ?
ਹਾਂਜੀ, ਜਰੇਨੀਅਮ ਹੈ ਜੀ।
ਯੂਰੇਨੀਅਮ, ਵਾਹ, ਇਹ ਤਾਂ ਸੋਹਣੇ ਹੀ ਬਹੁਤ ਆ। ਕਿੱਡਾ ਕੁ ਆਕਾਰ ਹੁੰਦਾ ਕਿ ਵੇਲ ਬਣਦੇ?
ਇਹ ਇੰਨੇ ਕੀ ਰਹਿੰਦੇ ਆ ਜੀ।
ਹਾਂ, ਇਹ ਵੀ ਬਹੁਤ ਸੋਹਣੇ ਆ ਲੈ। ਤੇ ਦਰਸ਼ਕੋ, ਤੁਸੀਂ ਸੇਵਾਵਾਂ ਲੈ ਸਕਦੇ ਹੋ, ਪਪੀਤੇ ਵਗੈਰਾ ਇਹਨਾਂ ਕੋਲ ਸਾਰੀ ਤਰ੍ਹਾਂ ਦੀ ਆ। Golden nursery ਆ ਮੇਨ ਰੋਡ ਦੇ ਨਾਲ ਹੀ ਆ। ਆਹ ਵੱਡਾ ਪੁਲ ਬਣੀ ਜਾਂਦਾ, ਕਿਹੜਾ ਰੋਡ ਦੱਸਿਆ ਸੀ?
ਇਹ ਭਾਰਤਮਾਲਾ ਜੀ, ਜੰਮੂ ਕਟੜਾ ਰੋਡ।
ਆ ਭਾਰਤ, ਹਾਂ, ਭਾਰਤਮਾਲਾ ਜੰਮੂ ਕਟੜਾ ਰੋਡ ਦੇ ਨਾਲ ਮਲੇਰਕੋਟਲਾ ਖੰਨਾ ਰੋਡ ਦੇ ਉੱਤੇ ਤੁਸੀਂ ਆ ਸਕਦੇ ਹੋ। Golden nursery ਆ। ਆ ਬੋਰਡ ਚੈੱਕ ਕਰ ਲਓ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮਿਹਰਬਾਨੀ, ਧੰਨਵਾਦ।